ਮਨਿੰਦਰ, ਐਂ ਬੈਠਣਾ ਹੱਲ ਨਹੀਂ ਹੁੰਦਾ ਭਾਈ, ਜਿਵੇਂ ਤੈਨੂੰ ਕਿਹਾ ਨਾ ਉਹਦੀ ਗੱਲ ਸਮਝ ਲਾ ਉਹ।
ਮੈਨੂੰ ਤਾਂ ਬੁਲਾਓ ਹੀ ਨਾ ਬਸ।
ਕਿਉਂ, ਤੈਨੂੰ ਕਿਉਂ ਨਾ ਬੁਲਾਈਏ? ਅੱਛਾ, ਤੂੰ ਜਿਵੇਂ ਮਰਜ਼ੀ ਕਰੀ ਚੱਲੇ।
ਉਹ ਜਾ ਕੇ ਉਹ ਬੇਇੱਜ਼ਤੀ ਜੀ ਕਰਤੀ ਉੱਥੇ, ਵੀਰ ਐਵੇਂ ਬੋਲਣ ਲੱਗ ਗਿਆ ਮੈਨੂੰ, ਜੇ ਉਹਨਾਂ ਨੇ ਸੁਣ ਲਿਆ ਹੋਇਆ ਫੇਰ?
ਨਾ ਕੀ ਬੇਇੱਜ਼ਤੀ ਕਰਤੀ? ਤੂੰ ਘੱਟ ਸਾਡੀ ਬੇਇੱਜ਼ਤੀ ਕਰਾਈ ਜਾਂਦੀ ਹੈਗੀ।
ਮੰਮੀ, ਉਹਨਾਂ ਨੇ ਤੁਹਾਨੂੰ ਕੁਝ ਕਿਹਾ?
ਜੇ ਕਿਹਾ ਨਹੀਂ ਤਾਂ ਅਗਲੇ ਕਹਿ ਦੇਣਗੇ, ਜਦੋਂ ਪਤਾ ਲੱਗ ਗਿਆ ਆਪੇ ਕਹਿਣਗੇ।
ਨਹੀਂ ਪਤਾ ਲੱਗਦਾ, ਐ ਕਿਵੇਂ ਪਤਾ ਲੱਗ ਜੂ? ਇੰਨੇ ਦਿਨਾਂ ਦਾ ਨਹੀਂ ਪਤਾ ਲੱਗ ਜਾ, ਅੱਗੇ ਅੱਗੇ ਕਿਵੇਂ ਲੱਗ ਜੂ ਪਤਾ?
ਆਪੇ ਲੱਗ ਜਾਂਦਾ ਹੁੰਦਾ ਪਤਾ, ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ, ਮੈਂ ਤੈਨੂੰ ਦੱਸਾਂ।
ਲੈ ਮੰਮੀ, ਚਾਹ ਪੀ ਲੈ, ਤੂੰ ਹੀ ਰੌਲਾ ਪਾਈ ਜਾਂਦੀ ਹੈ ਬੈਠੀ। ਕੀ ਐਂ ਵੇਖਦੀ ਆ?
ਕੋਈ ਨਾ, ਬਾਅਦ ਚ ਗੱਲ ਕਰੂੰ ਤੇਰੇ ਨਾਲ ਵੀ।
ਨਾ ਹੁਣੇ ਕਰ ਲੈ, ਕੀ ਬਾਅਦ ਚ ਕਰੇਂਗੀ?
ਨਹੀਂ, ਕੋਈ ਗੱਲ ਨਹੀਂ ਬਸ।
ਇਹਦੇ ਨਾਲ ਕੀ ਗੱਲ ਕਰਨੀ, ਇਹਨੇ ਤਾਂ ਸਮਾਂ ਸਾਨੂੰ ਦੱਸਿਆ ਹੀ ਆ ਕੇ, ਚੰਗੀ ਗੱਲ ਹੀ ਕੀਤੀ ਇਹਨੇ, ਸਾਨੂੰ ਕੀ ਪਤਾ ਲੱਗਣਾ ਸੀਗਾ।
ਨਹੀਂ, ਬਹੁਤ ਵਧੀਆ ਕੰਮ ਕੀਤਾ ਨਾ, ਬਹੁਤ ਵਧੀਆ ਕੀਤਾ ਦੱਸ ਤਾਂ।
ਬਹੁਤ ਵਧੀਆ ਕਰਤਾ ਨਾਲੇ ਹੋਰ।
ਨਾਲ ਜੇ ਤੈਨੂੰ ਪਤਾ ਵੀ ਮੇਰੀ ਪਹਿਲਾਂ ਤੇ ਬਚਪਨ ਤੋਂ ਆਦਤ ਆ, ਉਹ ਆਦਤ ਨਹੀਂ ਛੁੱਟਦੀ ਮਾਂ।
ਕਿਉਂ ਨਹੀਂ ਛੁੱਟਦੀ? ਛੱਡਣੀ ਵੀ ਪੈਂਦੀ ਹੁੰਦੀ ਹੈ, ਕੋਈ ਜ਼ਰੂਰੀ ਤਾਂ ਨਹੀਂ ਵੀ ਜਿਹੜੀ ਆਦਤ ਪੈ ਗਈ ਫਿਰ ਉਹਦਾ ਮਗਰ ਹੀ ਤੇ ਪੈਰੋ।
ਨਾ ਆਪਾਂ ਕਿੰਨੇ ਵਾਰੀ ਛੱਡਣ ਦੀ, ਤੁਸੀਂ ਛੁਡਾਉਣ ਦੀ ਕੋਸ਼ਿਸ਼ ਕੀਤੀ ਸੀ, ਛੱਡੇ ਗਿਆ?
ਜੇ ਤੇਰਾ ਅੰਦਰੋਂ ਮਨ ਕਰੂਗਾ ਫੇਰ ਹੀ ਛੱਡੇਂਗੀ।
ਗੱਲ ਉਹੀ ਹੈ ਨਾ, ਮਨ ਕਰਦਾ ਹੀ ਨਹੀਂ।
ਹਾਂ, ਮਨ ਕਰਦਾ ਨਹੀਂ।
ਪਹਿਲਾਂ ਤੁਹਾਡੀਆਂ ਆਪਦੀਆਂ ਗਲਤੀਆਂ ਨੇ, ਤੁਸੀਂ ਕਿਉਂ ਲਾਇਆ ਮੈਨੂੰ ਸ਼ਰਾਬ ਪੀਣ?
ਮੈਂ ਕਦੋਂ ਲਾਇਆ? ਇਹਨਾਂ ਦਾ ਬੇੜਾ ਬਹਿ ਗਿਆ ਤੇਰੇ ਪਿਓ ਦਾ, ਉਹ ਮਰ ਗਿਆ, ਉਹਨੇ ਗਝਾਤਾ ਤੈਨੂੰ ਇਹ ਲਾੜ ਲਾੜ ਚ।
ਫੇਰ ਬਸ ਮੈਨੂੰ ਨਹੀਂ ਪਤਾ ਹੁਣ ਇਹ।
ਮੇਰੀ ਕਿੰਨੇ ਲਾਡਲੀ ਧੀ ਹੈ, ਜੇਠੀ ਧੀ ਹੈ ਮੇਰੀ।
ਹੁਣ ਤਾਂ ਤੈਨੂੰ ਛੱਡਣੀ ਪੈਣੀ ਹੈ ਇਹ
ਔਖੇ ਤਾਂ ਅਸੀਂ ਹੁੰਨੇ ਆ।
ਕੀ ਗੱਲ ਹੋ ਗਈ ਬੇਬੇ?
ਆਦਤ।
ਬੇ ਕੁਛ ਨਹੀਂ, ਉਹੀ ਮੱਥਾ ਮਾਰਦੀ ਇਹਦੇ ਨਾਲ, ਹੋਣਾ ਕੀ ਹੈ।
ਨਹੀਂ, ਤੂੰ ਮੈਨੂੰ ਐ ਦੱਸ, ਸ਼ਰਮ ਕੀ ਲਾਈ ਆ ਤੂੰ ਹੈ? ਥਾਂ ਥਾਂ ਤੇ ਤੂੰ ਮਿੱਟੀ ਪਲੀਤ ਕਰਾਈ ਜਾਂਦੀ ਆ ਸਾਡੀ। ਮਾੜੀ ਮੁੱਟੀ ਹੈ ਜਿਹੜੀ ਲੱਥੀ ਤੈਨੂੰ?
ਵੀਰੇ ਕੀ ਹੁਣ ਤੁਹਾਨੂੰ ਪਤਾ ਹੀ ਜੋ ਮੇਰੀ ਆਦਤ ਆ, ਮੇਰੇ ਤੋਂ ਨਹੀਂ ਛੱਡੀ ਜਾਂਦੀ, ਤੁਸੀਂ ਸਮਝਿਆ ਵੀ ਤਾਂ ਕਰੋ ਮੈਨੂੰ।
ਓਏ ਛੱਡੇ ਤੂੰ ਹੀ ਛੱਡੀ ਜਾਊਗਾ ਹੱਥ, ਚੱਲ ਹਸਪਤਾਲ ਭਰਤੀ ਕਰਾ ਦਿੰਦੇ ਆ।
ਮੈਂ ਲੈ ਵੇਖ ਲੈ, ਜਮਾਂ ਬੇਇੱਜ਼ਤੀ ਕਰਾਉਂਦਾ ਮੇਰੀ, ਜਿਨ੍ਹਾਂ ਨੂੰ ਨਹੀਂ
ਤੇ ਹੋਰ ਕੀ ਗੱਲ?
ਬੇਇੱਜ਼ਤੀ ਵਾਲੀ ਕਿਹੜੀ ਗੱਲ?
ਵੀ ਪਤਾ।
ਮੇਰੀ ਗੱਲ ਸੁਣ, ਬੇਇੱਜ਼ਤੀ ਵਾਲੀ ਕਿਹੜੀ ਗੱਲ ਹੈ? ਦੋ ਦਿਨ ਉੱਥੇ ਤੈਨੂੰ ਉਹ ਕਰ ਦਿੰਦੇ ਆ, ਦਾਖਲ ਕਰਾ ਦਿੰਦੇ ਆ ਤੇ ਆਪਾਂ ਕਵਾਂਗੇ ਭਾਈ ਚਲੋ ਬਿਮਾਰ ਹੋ ਗਈ।
ਮੈਂ ਬਿਮਾਰ ਹੈ ਹੀ ਨਹੀਂ, ਦਾਖਲ ਕਰਾਉਣ ਦੀ ਲੋੜ ਹੀ ਕੀ ਹੈ ਮੈਨੂੰ?
ਉਹ ਬਿਮਾਰੀ ਆ ਜਿਹੜੀ ਚੱਕ ਲੈਣੀ ਆ ਦਾਰੂ ਪੀ ਜਾਂਦੀ ਆ, ਚੱਕ ਲੈਣੀ ਆ, ਪੀ ਜਾਂਦੀ ਆ।
ਨਾ ਜਦੋਂ ਮੇਰਾ ਵਿਆਹ ਧਰਦੇ ਸੀ, ਮੈਂ ਕਿਹਾ ਸੀ ਨਾ ਮੈਂ ਵਿਆਹ ਨਹੀਂ ਕਰਾਉਣਾ, ਵੀ ਮੇਰੇ ਤੋਂ ਮੇਰੀ ਆਦਤ ਨਹੀਂ ਛੱਡੀ ਜਾਣੀ, ਤੁਸੀਂ ਧੱਕੇ ਨਾਲ ਵਿਆਹ ਕਰਾ ਵੀ ਕੋਈ ਨਾ ਕੋਈ ਨਾ ਕੋਈ ਨਾ ਆਪੇ ਛੁੱਟ ਜੂ।
ਨਾ ਹੁਣ ਮੈਨੂੰ ਐਂ ਦੱਸ ਫਿਰ ਤੈਨੂੰ ਕਿੰਨਾ ਕੁ ਚਿਰ ਘਰੇ ਬਿਠਾ ਕੇ ਰੱਖਾਂਗੇ ਅਸੀਂ?
ਇੱਥੇ ਤੇਥੋਂ ਕੀ ਕਰਾਉਂਦੇ ਫਿਰ?
ਹੂੰ ਤੇ ਫਿਰ ਕਿਉਂ ਬਿਠਾ ਕੇ ਰੱਖਣ ਨੂੰ ਕੀ ਹੈ ਇੱਥੇ?
ਕਿੰਨਾ ਕੁ ਚਿਰ ਤੈਨੂੰ ਬਿਠਾ ਕੇ ਰੱਖਾਂਗੇ, ਐਂ ਦੱਸ। ਬਿਠਾ ਕੇ ਰੱਖਣ ਨੂੰ ਕੀ ਆ?
ਬਥੇਰੀਆਂ ਧੀਆਂ ਬੈਠੀਆਂ।
ਬਹਿ ਜੀ ਆ ਕੇ, ਕੋਈ ਨਹੀਂ ਆ ਲੱਗ ਜੂ ਦੋ ਚਾਰ ਦਿਨਾਂ ਚ ਉਹਨਾਂ ਨੂੰ ਲੱਗ ਜੂ ਪਤਾ।
ਉਹ ਬੇਟਾ ਚੁੱਪ ਕਰਕੇ ਇਹਨੂੰ ਹਸਪਤਾਲ 'ਚ ਮੈਂ ਪਤਾ ਕਰ ਦਾਂਗਾ ਤੇ ਉੱਥੇ ਸਿੱਟਣ ਨੂੰ ਕੁਛ ਨਹੀਂ
ਬਹਿ ਜੀ ਆ ਕੇ।
ਆਹੋ, ਵੀ ਜਿਨ੍ਹਾਂ ਨੂੰ ਨਹੀਂ ਪਤਾ ਨਾ ਪਤਾ ਲੱਗ ਜੇ ਵੀ ਇਹਨਾਂ ਦੀ ਕੁੜੀ ਦਾਰੂ ਪੀਂਦੀ ਆ।
ਬੰਨ ਕੇ ਅੱਖਾਂ। ਪਤਾ ਤਾਂ ਹੁਣ ਢੋਲ ਤਾਂ ਵੱਜ ਗਏ ਚਾਰੇ ਪਾਸੇ ਵੀ ਇੱਥੇ ਚੌਥੇ ਦਿਨ ਆ ਜਾਂਦੀ ਆ ਘਰੇ ਆਪਦੇ, ਕੀ ਗੱਲ ਆ ਇਹ?
ਵੱਜ ਗਈ
ਹਾਂ,
ਨਾ ਲੈ ਕੇ ਆਉਂਦੇ।
ਅਗਲਾ ਵੱਢ ਕੇ ਸਿੱਟਣਾ ਤਾਂ ਉੱਥੇ।
ਨਾ ਲੈ ਕੇ ਆਉਂਦੇ। ਅਸੀਂ ਕੀ ਕਰਕੇ ਅੱਜ ਤਾਂ ਹੁਣ ਚਾਰੇ ਪਾਸੇ ਉਹਦੇ ਦੇਖਣਾ ਹੀ ਹੈ, ਜੇ ਉਹਨਾਂ ਨੂੰ ਪਤਾ ਲੱਗਿਆ ਅਗਲੇ ਸਾਡੇ ਭਿਆਂ ਭਿਆਂ ਛਿੱਤਰ ਮਾਰਨਗੇ।
ਊਂ ਤਾਂ ਨਾ ਪਤਾ ਲੱਗੇ, ਪਰ ਜਿਵੇਂ ਤੁਸੀਂ ਗੇੜੇ ਮਾਰਦੇ ਹੋ ਨਾ ਸਾਰੇ ਜਾਣੇ, ਐ ਪਤਾ ਲੱਗ ਜੂ।
ਤੂੰ ਨਾ ਬੜੀ ਭਕਾਈ ਨਾ ਮਾਰ, ਉਹਦਾ ਲੀੜਾ ਕੱਪੜਾ ਜਿਹਾ ਕਰੋ ਪੈਕ ਤੇ ਬੇਬੇ ਹਸਪਤਾਲ ਲੈ ਕੇ ਚੱਲ ਇਹਨੂੰ।
ਮੈਂ ਨਹੀਂ ਜਾਂਦੀ ਹਸਪਤਾਲ ਨਾਲ, ਮੈਂ ਦੱਸਤਾ ਤੁਹਾਨੂੰ।
ਜਾਂਦੀ ਕਾਹਤੋਂ ਨਹੀਂ?
ਜਾਂਦੀ ਕਿਉਂ ਨਹੀਂ?
ਵਧੀਆ ਆਦਤ ਛੁੱਟ ਜੂਗੀ।
ਇਹ ਆਦਤ ਕਿੰਨੀ ਮਰਜ਼ੀ ਹਸਪਤਾਲ 'ਚ ਐਡਮਿਟ ਕਰਵਾ ਦਿਓ, ਇਹ ਆਦਤ ਨਹੀਂ ਛੁੱਟਦੀ।
ਅਸੀਂ ਬੇਇੱਜ਼ਤੀ ਨਹੀਂ ਕਰਵਾਉਣੀ, ਗੱਲ ਚ ਰੱਸਾ ਬੜਾ ਫਿਰ ਚੱਲ ਅੰਦਰ ਤੇ ਦੱਬ ਦਿਆਂਗੇ ਧਰਤੀ 'ਚ।
ਮਰ ਜਾ ਪਰੇ, ਵਧੀਆ ਸਾਡੇ ਤਾਂ ਗਲੋਂ ਗਲਾਂ ਵਾਲਾ ਇਹ।
ਆਹੋ, ਇਹ ਤਾਂ ਚਾਹੁੰਦਾ ਹੀ ਐ ਵੀ ਮਰ ਜਾ, ਵੀ ਜਿਹੜੀ ਮੇਰੇ ਹਿੱਸੇ ਦੀ ਜ਼ਮੀਨ ਆ ਇਹਨੂੰ ਆ ਜੇ।
ਬਾਇਆ ਬਾਇਆ ਮੈਂ ਤਾਂ ਅਰਜਾ ਤੇ ਤੇਰੇ ਰਕਬੇ ਤੋਂ ਮਾਰਦੀਆਂ ਜਵਾਰੀ, ਆਪਦਾ ਅੱਖ ਖਾ ਕੇ ਮਰ ਕੇ ਬਹੁਤਾ। ਚੱਲ ਅੰਦਰ ਰੱਸਾ ਪਾ ਜਾ ਕੇ ਚੱਲ, ਜੇ ਨਹੀਂ ਜਾਣਾ ਹਸਪਤਾਲ ਦਾ।
ਹਾਂ ਹਾਂ, ਤੁਹਾਡੇ ਕਹੇ ਨਾਲ ਨਹੀਂ ਮਰਦੀ ਹੈਗੀ ਮੈਂ, ਇਹ ਤਾਂ ਮੇਰੇ ਸਹੁਰੇ ਚੰਗੀ ਸੀ, ਇੰਨਾ ਪਿਆਰ ਕਰਦੇ ਆ ਉਹ ਮੈਨੂੰ।
ਵੀਰੇ, ਇਹਨਾਂ ਨਾਲ ਕਿਉਂ ਮੱਥਾ ਮਾਰਿਆ? ਇਹਨੂੰ ਲੈ ਜਾਣ, ਜਿਹੜੀ ਇਹਦੇ ਹਿੱਸੇ ਦੀ ਜ਼ਮੀਨ ਆਉਂਦੀ ਹੈ। ਮੇਰੀ ਹੈਗੀ ਜ਼ਮੀਨ, ਮੈਂ ਤੈਨੂੰ ਦੇ ਦੂੰਗੀ। ਐਵੇਂ ਭਕਾਈ ਨਾ ਮਾਰੇ ਇਹਦੇ ਨਾਲ।
ਵੇਖ ਵੇਖ ਮਿੱਠੀਆਂ ਮਾਰਦੀ ਆ।
ਉਹ ਚੱਲ ਕੋਈ ਨਹੀਂ, ਆਪਾਂ ਤਾਂ ਹੈਗੀਆਂ ਘਰੇ ਦੇ ਦੇਗੀ ਤੂੰ ਤਾਂ। ਮੈਨੂੰ ਗੱਲ ਤਾਂ ਇਹਦੀ ਆ ਮੌਕੇ ਦੀ ਯਾਰ ਵੀ ਹੁਣ ਇਹਦਾ ਬੇਇੱਜ਼ਤੀ ਕਰਾਈ ਜਾਂਦੀ ਆ, ਕੀ ਕਰਕੇ ਇਹਦਾ ਹੱਲ ਮਸਲਾ।
ਕੀ ਬੇਇੱਜ਼ਤੀ ਹੋ ਗਈ ਮੈਨੂੰ ਐਂ ਦੱਸ, ਕਿਹਨੂੰ ਪਤਾ?
ਕਿਹਨੂੰ ਪਤਾ? ਐਂ ਕਰ ਕਰ ਪਤਾ ਲਵਾ ਦੋਗੇ।
ਨਹੀਂ ਪਤਾ ਲੱਗ ਜੂ, ਨਹੀਂ ਲੱਗ ਜੂ, ਪਤਾ ਲੱਗ ਜੂ, ਕੋਈ ਨਹੀਂ, ਖੜ ਜਾ, ਲੱਗ ਜੂ।
ਮਾਂ ਜਦੋਂ ਲੱਗੂ ਉਦੋਂ ਦੇਖਿਓ। ਤੁਸੀਂ ਐਂ ਕਿਉਂ ਕਰੀ ਜਾਂਦੇ ਹੋ ਘਬਰਾਹਟ?
ਲੈ ਅਸੀਂ ਕੀ ਜਵਾਬ ਦੇਵਾਂਗੇ?
ਓਏ ਹਜੇ ਤਾਂ ਕੁਝ ਨਹੀਂ ਹੁੰਦਾ, ਲੱਤ ਲੱਗੀ ਆ ਨਵੀਂ ਨਵੀਂ, ਛੁੱਟ ਵੀ ਜਾਊਗੀ। ਤੂੰ ਮੈਂ ਤਾਂ ਜਾਨ ਕੱਢਣੀ ਪਊ ਤੇ ਹੋਰ।
ਨਵੀਂ ਨਵੀਂ ਲੱਗੀ ਆ? ਤੈਨੂੰ ਪਤਾ ਮੈਂ ਬਚਪਨ ਤੋਂ ਹੀ ਪੀਂਦੀ ਆ।
ਓਏ ਬਚਪਨ ਵਾਲੀ ਗੱਲ, ਉਦੋਂ ਤਾਂ ਢੱਕਣ ਨਾ ਦਿੰਦੇ ਹੁੰਦੇ ਸੀ ਤੈਨੂੰ, ਹੁਣ ਗਲਾਸ ਭਰ ਭਰ ਸਿੱਟਦੀ ਆ।
ਪੀਂਦੀ ਐ।
ਹਾਂ, ਪਰ ਮੈਨੂੰ ਤਾਂ ਆਦਤ ਪੈ ਗਈ, ਹੁਣ ਨਹੀਂ ਛੁੱਟਦੀ।
ਤੇ ਤਾਂ ਗਲ ਘੁੱਟ ਦਿਆਂ ਤੈਨੂੰ। ਹਾਂ, ਮੰਨਦੀ ਨਹੀਂ ਤੇਥੋਂ।
ਹਾਂ ਨਾ ਮਾਰ, ਨਾ ਮਾਰ,
ਹਾਂ, ਵੇਖ ਲਾ ਹੁਣ।
ਮੰਨ ਜਾ ਕਿਸੇ ਗੱਲ ਤੇ
ਉਹ ਤਾਂ ਮੈਥੋਂ ਮਰ ਜੂਗੇ ਇਹ।
ਨਾ ਆਹ ਕੁਝ ਕਰ ਲਈ ਲਿਆਂਦਾ ਸੀ ਮੈਨੂੰ ਉੱਥੇ।
ਕੰਜਰ ਦੀ, ਮੰਨ ਜਾ।
ਬੇਬੇ ਚੁੱਪ ਕਰਕੇ ਨਾ ਇਹਨੂੰ ਤਿਆਰ ਕਰ ਲੈ, ਨਾਲ ਹਸਪਤਾਲ ਚ ਮੈਂ ਕਰਦਾ ਡਾਕਟਰ ਦਾ ਪਤਾ, ਤੈਨੂੰ ਉੱਥੇ ਸਿੱਟਦੇ ਆ।
ਤੂੰ ਫੋਨ ਕਰਕੇ ਪਤਾ ਕਰ, ਮੈਂ ਆਪੇ ਇਹਨੂੰ ਕਰਦੀ ਆਂ ਤਿਆਰ।
ਮਾਰਦੀ ਆ ਭਕਾਈ।
ਮੈਂ ਨਹੀਂ ਕਿਤੇ ਜਾਂਦੀ, ਦੱਸਤਾ ਤੈਨੂੰ, ਮੈਂ ਹਸਪੀਟਲ 'ਚ ਨਹੀਂ ਜਾਂਦੀ, ਮੈਂ ਨਹੀਂ ਜਾਂਦੀ।
ਜਾਂਦੀ ਕਿਵੇਂ ਨੀ? ਲੈ ਕੇ ਜਾਊਂ ਤੈਨੂੰ ਮੈਂ। ਜਾਂਦੀ ਨਹੀਂ। ਆ ਫੜ ਦੇ, ਕਰ ਲੱਗ।
ਇਹ ਤਾਂ ਹੋਰ ਹੀ ਰੌਲਾ ਪਾਈ ਬੈਠੀ ਆ, ਸਮਝਦੀ ਨਹੀਂ ਗੱਲ ਨੂੰ।
ਰੌਲਾ ਕੀ, ਇਹ ਤਾਂ ਬੇਇੱਜ਼ਤੀ ਕਰਾਊਗੀ, ਹੋਰ ਕੁਝ ਨਹੀਂ ਹੈਗਾ ਹੁਣ।
ਹੋਰ ਕੀ ਕਰਾਉਣਾ ਇਹਨੇ।
ਪੈਗ ਯਾਰ ਅੱਜ ਤੀਜੇ 'ਚ ਹੀ ਗੇੜਾ ਖਵਾਤਾ। ਐ ਨਾ ਜਿੱਦਾਂ ਦੀ ਬਹੂ ਜੀ ਗਈ ਆ, ਦਾਰੂ ਜੀ ਬਾਹਰ ਨਸ਼ਾ ਕਰਨ ਲੱਗ ਗਈ, ਪਤਾ ਨਹੀਂ ਮੈਨੂੰ ਹੀ ਵਹਿਮ ਹੋ ਗਿਆ। ਦਿਸਨੋਂ ਉਠਾਤਾ, ਦਿਸਨੋਂ ਉਠਾਤਾ ਭਾਈ। ਚੱਲ ਮੈਨੂੰ ਤਾਂ ਐਂ ਸੀ ਮੇਰੇ ਸਾਲ ਦਾ ਗੁੜ ਗਾੜੀ ਮਾੜਾ ਆਉਣ ਲੱਗ ਗਿਆ। ਚੀਰਦੀ ਤੁਰੀ ਜਾਂਦੀ ਆ ਚੀਰਦੀ। ਅੱਧਾ ਕੁ ਰੱਖ ਲੈ, ਬਾਲਾ ਬੱਤ ਹੋ ਜਾਂਗੇ ਫਿਰ। ਖਾਣ ਨੂੰ ਵੀ ਹੈ ਨਹੀਂ ਕੁਛ। ਕਰ ਰਾਮ ਮਿੱਤਰਾ, ਦਾਰੂ ਵੀ ਨਸ਼ਾ ਕਰਨ ਲੱਗ ਗਈ ਤੇ ਵਿਆਹ ਦਾ ਹੱਲ ਵੀ ਹੁੰਦਾ ਜਾਂਦਾ ਤੇਰੇ ਦਾ। ਹੁਣ ਤਾਂ ਨਜ਼ਾਰਾ ਆ ਜੂ, ਨਜ਼ਾਰਾ ਆ ਜੂ। ਚੰਜ ਦੀ ਲਿਆਵਾਂ ਕੂੰਜ ਵਰਗੀ ਰੰਨ, ਹੱਥ ਨੇ ਲਾ ਕੇ ਖਵਾਇਆ ਕਰੂ ਪਰੌਂਠੇ, ਉਧਰੋਂ ਤੜਕੇ ਲੱਛਾ ਪਰਾਂਠਾ। ਪਰੌਂਠਿਆਂ ਦੀ ਹੋ ਜਾਂਗੇ ਦਿਨ ਰਾਤ, ਭਾਵੇਂ ਕੈਸਟਰੋਲ ਹੀ ਵਾਜੇ। ਲੈ ਨਜ਼ਾਰੇ ਭੋਗ ਮਣਾ ਚਿੱਤ ਲਾ ਕੇ ਲਿਖੀਆਂ ਲੇਖ ਦੀਆਂ, ਆਪਣੇ ਤਾਂ ਨਿਆਰੀ ਲਿਖਿਆ ਕਰਮਾਂ 'ਚ।
ਓ ਕੁਲਦੀਪ,
ਕਿਹੜਾ?
ਇਹ ਆ ਕੀ ਲਵੀਰਾ ਫੜਿਆ ਯਾਰ ਤੂੰ? ਅੱਜ ਫੇਰ ਦਿਨੇ ਲੱਗ ਗਿਆ। ਕੋਈ ਬੰਦਿਆਂ ਵਾਲੀ ਗੱਲ ਕਰ ਲਿਆ ਕਰ।
ਉਹ ਕੰਮ ਸੀ ਮੈਨੂੰ ਅੱਜ, ਜਾਣਾ ਸੀ ਕਿਤੇ, ਮੈਂ ਕਿਹਾ ਦੋ ਕੁ ਲਾ ਕੇ ਕਰੜਾ ਜਾ ਹੋ ਕੇ ਜਾਊਂਗਾ।
ਅੱਛਾ, ਹੁਣ ਤੂੰ ਆ ਕੰਮ ਜਿਹੜੇ ਹਿਸਾਬ ਨਾਲ ਤੇਰੀ ਬੋਲਬਾਣੀ ਹੋਈ ਪਈ ਆ, ਐਂ ਕੰਮ ਕਰੇਂਗਾ ਤੂੰ? ਕਿੰਨੀ ਦੇਰ ਦਾਰੂ ਰੱਫੀ ਬੈਠਾ ਤੂੰ?
ਕੰਮ ਹੀ ਇਹ ਦਾਰੂ ਦਾ ਮੈਂ ਦੋ ਤਿੰਨ ਪੈਗ ਹੀ ਡੱਫਿਆ। ਕੰਮ ਬਾਹਲਾ ਨਸ਼ਾ ਬਾਹਲਾ ਕਰਨ ਲੱਗ ਗਈ ਮੈਨੂੰ ਹੁਣ, ਪਹਿਲਾਂ ਹਟ ਗਈ ਸੀ ਕਰਨੋਂ।
ਫਿਰ ਨਸ਼ਾ ਉਹ ਯਾਰ ਨਸ਼ਾ ਤਾਂ ਕਰੂਗੀ ਜਦੋਂ ਤੜਕੇ ਤੋਂ ਪੀਣ ਲੱਗ ਗਿਆ ਨਾ ਭਰਾਵਾ। ਹੋਰ ਹੁਣ
ਪਹਿਲਾਂ ਨਸ਼ਾ ਨਹੀਂ ਸੀ ਕਰਦੀ, ਤੇਰੀ ਬਹੂ ਦਾ ਪੈੜਾ ਮਾੜਾ ਸੀ ਮੇਰੇ ਲਈ, ਦਾਰੂ ਨਸ਼ਾ ਕਰਨ ਨੂੰ ਹਟ ਗਈ, ਵੱਧ ਪੀ ਜਾਂਦਾ ਸੀ, ਨਾਲੇ ਗਰਮੀ ਪੈ ਗਈ ਸੀ ਮੇਰੇ ਅੰਦਰ।
ਨਾ ਫਿਰ ਤੈਨੂੰ ਹੁਣ ਕੀ ਹੋ ਗਿਆ ਸੀ ਅੱਜ? ਤੂੰ ਐ ਵਧੀਆ ਸੋਹਣਾ ਸੁਨੱਖਾ ਬਣ ਕੇ ਕਿੱਧਰ, ਨਾਲੇ ਦਾਰੂ ਕਿਉਂ ਪੀਣ ਲੱਗ ਗਿਆ ਅੱਜ ਜਦੋਂ ਤੂੰ ਨਹਾ ਲਿਆ ਤੜਕੇ ਸਨੇ ਹੀ?
ਤੁਹਾਨੂੰ ਮੇਰਾ ਸੋਹਣਾ ਸੁਨੱਖਾ ਹੋਣਾ ਹੀ ਚੁੱਭਦਾ ਹਨਾ ਭੈਣੋ।
ਉਹ ਨਹੀਂ
ਮੈਂ ਤਾਂ ਬਥੇਰਾ ਸੋਹਣਾ, ਗੱਲਾਂ ਹੁੰਦੀਆਂ ਸੀ, ਗੱਲਾਂ ਹੁੰਦੀਆਂ ਸੀ ਜਦੋਂ ਮੈਂ ਤਾਂ ਕਿਤੇ ਵਗ ਜਾਂਦਾ ਸੀ ਨਾ, ਮੈਨੂੰ ਦੇਖ ਕੇ ਤਾਂ ਮਟਿਆਰਾਂ ਮੇਰੇ ਸਾਲਾ ਚੀਕ ਮਾਰਦੀਆਂ ਸੀ ਵੀ ਆ ਗਿਆ ਜੱਸੀ ਵਾਲਾ ਮੁੰਡਾ।
ਫਿਰ ਇਹ ਤਾਂ ਇਹ ਤਾਂ ਇਹ ਤਾਂ ਬਾਈ ਵਧੀਆ ਗੱਲ ਸੀ। ਮੈਂ ਵੀ ਤੈਨੂੰ ਕਹਿੰਦਾ ਵੀ ਇਹ ਤਾਂ ਬਹੁਤ ਵਧੀਆ ਆ, ਦਾਰੂ ਨੇ ਤੈਨੂੰ ਪਿੱਛੇ ਪਾਤਾ।
ਚੜਾਈ ਕਿੰਨੀ ਸੀ? ਪਿੱਛੇ ਕੋਈ ਨਹੀਂ ਪਾਤਾ, ਤੂੰ ਦੇਖੀ ਚੱਲ, ਮੈਂ ਤਾਂ ਗਾਂਹ ਲੰਘ ਜੂ ਮੂਹਰੇ।
ਫਿਰ ਬਈ ਗੱਲ ਤਾਂ ਸੁਣ ਲੈ ਮੇਰੀ, ਹੁਣ ਬਹੁਤ ਹੋ ਗਈ ਆ, ਕਿਉਂ ਪੀ ਜਾਂਦਾ ਐਵੇਂ?
ਅਰਾ ਰਾ ਰਾ ਰਾ।
ਉਹ ਬਈ ਐਂ ਕਾਹਤੋਂ ਕਰਨ ਲੱਗ ਗਿਆ ਯਾਰ ਤੂੰ? ਐਂ ਤਾਂ ਕੋਈ ਵੀ ਨਹੀਂ ਕਰਦਾ ਦਾਰੂ ਪੀ ਕੇ, ਸਾਰੀ ਦੁਨੀਆ ਦਾਰੂ ਪੀਂਦੀ ਆ ਯਾਰ, ਐਂ ਤਾਂ ਕੋਈ ਵੀ ਨਹੀਂ ਬੋਲਦਾ। ਤੈਨੂੰ ਬਾਹਲਾ ਨਸ਼ਾ ਹੋਇਆ ਪਿਆ। ਮੇਰੀ ਗੱਲ ਸੁਣ, ਅੱਜ ਤੂੰ ਕਿਤੇ ਨਾ ਜਾ, ਘਰੀ ਬੈਠਾ ਰਹਿ।
ਉਹ ਸੱਟ ਕਿੱਥੇ ਹੋ ਗਿਆ ਲਾਡੀ ਯਾਰ, ਤੈਨੂੰ ਹੀ ਲੱਗਦਾ ਵਹਿਮ, ਮੇਰਾ ਮੂੰਹ ਹੀ ਇਹੋ ਜਿਹਾ ਹੋ ਗਿਆ ਹੁਣ ਦਾਰੂ ਪੀ ਪੀ।
ਤੂੰ ਮੈਨੂੰ ਐਂ ਦੱਸ, ਆ ਬੋਤਲ ਕਿੰਨਵੀਂ ਆ?
ਬੋਤਲ ਕਿੰਨਵੀਂ ਨੂੰ ਕਿੰਨਵੀਂ ਆ, ਇਹ ਤਾਂ ਇੰਨੀ ਲਿਆਇਆ ਸੀ ਮੈਂ ਕਰਕੇ ਪਾਉਣੀ, ਇੰਨੀ ਕਿ ਨਹੀਂ ਨਸ਼ਾ ਕਰਤਾ ਅੱਜ ਤਾਂ ਮੈਨੂੰ।
ਕੱਲ ਇਹ ਜਿਹੀਆਂ ਤੂੰ ਦੋ ਬੋਤਲਾਂ ਪੀ ਗਿਆ ਸੀ ਯਾਰ, ਅੱਜ ਤੈਨੂੰ ਇੰਨੀ ਕੁ ਨੇ ਸੈੱਟ ਕਰਤਾ। ਤੇਰੀ ਸਮਝ ਨਹੀਂ ਲੱਗਦੀ, ਦਾਰੂ ਉਹੀ ਹੈ ਕਿ ਹੋਰ ਫੜ ਕੇ ਲਿਆਇਆ ਕਿਸੇ ਤੋਂ?
ਉਹ ਦਾਰੂ ਤਾਂ ਉਹੀ ਆ।
ਹਾਂ।
ਮੈਂ ਐਂ ਕਹਿੰਦਾ ਵੀ ਤੇਰੇ ਘਰਾਂ ਵਾਲੀ ਦਾ ਪੈੜਾ ਮਾੜਾ ਸੀ ਮੇਰੇ ਲਈ, ਆ ਦਾਰੂ ਤਾਂ ਭੈਣ ਨਾ ਨਜ਼ਾਰਾ ਆ ਗਿਆ ਨਜ਼ਾਰਾ।
ਯਾਰ ਘਰਾਂ ਵਾਲੀ ਦਾ ਤਾਂ ਕੀ ਪੈੜਾ ਮਾੜਾ ਸੀਗਾ ਹੈ, ਉਹ ਆਪਦੇ ਗਈ ਪੇਕੇ, ਉਹ ਤੋਂ ਲੈਣਾ ਦੇਣਾ ਕੀ ਹੈ ਤੇਰਾ? ਦਾਰੂ ਤੇਰੀ ਉਹੀ ਆ ਹੈ। ਕੱਲ ਤੂੰ ਮੈਨੂੰ ਲਾਂਭੇ ਦੇਣਾ ਸੀ ਇੱਕ ਕੱਲ ਇਹਨੂੰ ਦਾਰੂ ਨੂੰ ਤੂੰ ਮਿਲਾਵਟ ਕਰਦਾ ਇਹਦੇ ਵਿੱਚ, ਇਹਨੂੰ ਕਿਸੇ ਨੂੰ ਤੂੰ ਫੜਾ ਦੇਣਾ ਚੱਕ ਕੇ। ਅੱਜ ਨਹੀਂ ਉਹ ਮਿਲਾਵਟ ਹੋਈ, ਅੱਜ ਨਹੀਂ ਮੈਂ ਫੜਾਈ ਕਿਸੇ ਨੂੰ, ਅੱਜ ਤੈਨੂੰ ਉਹੀ ਦਾਰੂ ਨਸ਼ਾ ਕਰ ਗਈ।
ਭਰਾਵਾ ਤੈਨੂੰ ਐਂ ਕਹਿਣਾ ਵੀ ਜਦੋਂ ਨਸ਼ਾ ਕਰਦੀ ਸੀ ਉਦੋਂ ਕਰਦੀ ਆ, ਜਦੋਂ ਨਹੀਂ ਕਰਦੀ ਸੀ ਉਦੋਂ ਨਹੀਂ ਕਰਦੀ ਸੀ, ਤੂੰ ਉਹ ਗੱਲ ਤੇ ਤਾਂ ਆ ਜਾ।
ਉਹ ਮੈਂ ਤੈਨੂੰ ਐਂ ਕਹਿੰਦਾ ਵੀ ਭਾਈ ਮੂੰਹ ਨੇਰੇ ਪੀ ਲਿਆ ਕਰ ਹੈ, ਉਦੋਂ ਤੈਨੂੰ ਨਸ਼ਾ ਕਰ ਜਿਆ ਕਰੂਗੀ, ਆਪਦਾ ਰੋਟੀ ਖਾ ਕੇ ਪੈ ਜਾਇਆ ਕਰੀ। ਉਹ ਦਿਨੇ ਦਾ ਨਾਂ ਲਾਇਆ ਕਰ, ਟਾਈਮ ਤਾਂ ਦੇਖ ਲੈ ਕੀ ਹੋਇਆ ਕੀ ਨਹੀਂ। ਹੁਣ ਤੂੰ ਕਿਹੜੇ ਪਾਸੇ ਜਾਏਗਾ? ਇੱਥੇ ਨਾਲੇ 'ਚ ਡਿੱਗ ਜਾਏਗਾ ਪੈਰ ਠੇਡਾ ਖਾ ਕੇ।
ਅੱਜ ਤੱਕ ਤਾਂ ਮੈਂ ਡਿੱਗਿਆ ਨਹੀਂ ਨਾਲੀ 'ਚ ਯਾਰ। ਉਹ ਨਾਲੇ ਆ ਦਿਨੇ ਤਾਂ ਨਸ਼ਾ ਕਰੀ ਜਾਂਦੀ ਆ, ਰਾਤ ਨੂੰ ਤਾਂ ਕਰੀ ਨੀ ਨਸ਼ਾ। ਰਾਤ ਨੂੰ ਤੁਸੀਂ ਕਹਿਣਾ ਮੈਨੂੰ ਖੀਰੇ ਚੀਰ ਕੇ ਦੇ ਦਿੰਦੇ ਹੋ ਯਾਰ।
ਤੂੰ ਮੈਨੂੰ ਐਂ ਦੱਸ ਹੁਣ ਤੂੰ ਜਾਣਾ ਕਿੱਥੇ ਸੀਗਾ, ਤਿਆਰੀ ਕਿੱਧਰ ਦੀ ਹੈ ਤੇਰੀ? ਠੀਕ ਹੈ, ਘਰੋਂ ਤੂੰ ਕਿਹੜਾ ਵੇਲਾ ਹੋ ਗਿਆ ਆ ਕੇ ਇੱਧਰ ਆ ਕੇ ਬੈਠੇ ਨੂੰ ਪੈਗ ਲਾਈ ਜਾਂਦੇ ਨੂੰ, ਤੂੰ ਮੈਨੂੰ ਦੱਸ ਹੁਣ ਸਹੀ। ਬੇਬੇ ਨੇ ਮੈਨੂੰ ਪੁੱਛਿਆ।
ਉਹ ਬੇਬੇ ਤਾਂ ਪੁੱਛੀ ਜਾਊਗੀ ਯਾਰ, ਜਦੋਂ ਤੁਸੀਂ ਮੇਰਾ ਹੱਲ ਨਹੀਂ ਕਰਦੇ ਜ਼ਮੀਨ ਦਾ, ਮੈਂ ਤਾਂ ਫਿਰ ਦਿਨ ਹੀ ਪੀਊਂਗਾ। ਨਾਲੇ ਮੇਰਾ
ਉਹ ਜ਼ਮੀਨ ਭਰਾਵਾ ਕਹਿ ਤਾਂ ਦਿੱਤਾ ਤੈਨੂੰ ਯਾਰ ਵੀ ਜ਼ਮੀਨ ਲੈ ਲੈ ਆਪਦੀ, ਬਸ ਜਿੰਨੀ ਤੇਰੀ ਬਣਦੀ ਹੈ ਲੈ ਲੈ, ਬੇਬੇ ਦਿੰਦੀ ਹੈ ਤਾਂ ਯਾਰ।
ਉਹ ਯਾਰ ਤੂੰ ਮੇਰੇ ਮੂੰਹ ਤੇ ਐਂ ਕਹਿ ਜਾਂਦਾ, ਬੇਬੇ ਕੋਲੇ ਹੋਰ ਬਣ ਜਾਂਦਾ।
ਮੈਂ ਤੇਰੇ ਸਾਹਮਣੇ ਉਹੀ ਗੱਲ ਕਰੀ ਸੀ ਕੱਲ ਬੇਬੇ ਨੂੰ, ਮੈਂ ਕਿਹਾ ਬੇਬੇ ਜੇ ਜ਼ਮੀਨ ਦੇਣੀ ਹੈ ਤਾਂ ਦੇ ਦੇ ਇਹਨੂੰ, ਠੀਕ ਹੈ, ਆਪਣਾ ਕੋਈ ਲੈਣਾ ਦੇਣਾ ਨਹੀਂ, ਠੀਕ ਹੈ।
ਹੂੰ
ਕੋਲੇ ਮਨਿੰਦਰ ਵੀ ਖੜੀ ਸੀ, ਸਾਰੀਆਂ ਗੱਲਾਂ ਪਤਾ ਸਾਹਮਣੇ ਹੋਈਆਂ ਐ, ਕਿਸੇ ਤੋਂ ਕੋਈ ਓਹਲਾ ਨਹੀਂ ਹੈਗਾ, ਠੀਕ ਹੈ।
ਹਾਂ ਹੂੰ ਹੂੰ
ਤੇਰੀ ਜ਼ਮੀਨ ਆ, ਜਦੋਂ ਮਰਜ਼ੀ ਲੈ ਜਾ ਬੇਬੇ ਤੋਂ, ਬਸ ਬੇਬੇ ਤੇਰੀ ਉਨੀ ਆ ਉਨੀ ਮੇਰੀ ਆ, ਬਸ ਤੂੰ ਬੇਬੇ ਨੂੰ ਕਹਿ ਜਾ ਕੇ ਯਾਰ।
ਨਾਲੇ ਗੱਲ ਸੁਣ ਲੈ ਮੇਰੀ, ਕੋਈ ਰਿਸ਼ਤੇ ਦੀ ਗੁੱਲੀ ਪੱਕਦੀ ਹੁੰਦੀ ਆ, ਉਸ ਹਿਸਾਬ ਨਾਲ ਮੈਂ ਆਪਦਾ ਸਰੀਰ ਹੁਣ ਸੈੱਟ ਕਰੀ ਬੈਠਾ, ਮੂਹਰੇ ਅਗਲੇ ਨਾਲ ਵਾਰਤਾਲਾਪ ਕਰਨੀ ਪਊਗੀ ਮੈਨੂੰ।
ਹਾਂ ਫਿਰ ਬਈ ਤੂੰ ਆਪਦੇ ਘਰਦਿਆਂ ਨੂੰ ਕਿਉਂ ਨੀ ਲੈ ਜਾਂਦਾ ਉੱਥੇ, ਤੂੰ ਇਕੱਲਾ ਪ੍ਰਧਾਨ ਬਣਿਆ ਫਿਰਦਾ ਯਾਰ।
ਘਰ ਦੇ ਤੁਸੀਂ ਤਾਂ ਬਹਾਨੀਆਂ ਮਾਰਦੇ ਹੋ, ਤੁਸੀਂ ਕਿੱਥੇ ਜੜਦੇ ਹੋ, ਮੇਰਾ ਰਿਸ਼ਤਾ ਹੁੰਦਾ ਯਾਰ।
ਯਾਰ ਤੇਰੇ ਘਰ ਦੇ ਕਿਉਂ ਨਹੀਂ ਜਰਨਗੇ? ਬੇਬੇ ਨੂੰ ਲੈ ਜਾ ਬਸ। ਜੇ ਤੂੰ ਮੈਨੂੰ ਕਹਿੰਦਾ ਵੀ ਮੈਂ ਸ਼ਰੀਕ ਆ ਤੇਰਾ, ਵੀ ਮੈਂ ਭਾਨੀ ਮਾਰੂੰਗਾ, ਬੇਬੇ ਨੂੰ ਤਾਂ ਲੈ ਕੇ ਜਾ।
ਬੇਬੇ
ਬੇਬੇ ਘਰ ਬਾਰ ਦੇਖੂਗੀ, ਆਸੇ ਪਾਸੇ ਤੋਂ ਪੁੱਛ ਪੜਤਾਲ ਕਰੂਗੀ। ਤੂੰ ਕੱਲਾ ਜਾਂ ਡੱਕਿਆ ਦਾਰੂ ਤੋਂ ਜਾ ਕੇ ਉੱਥੇ ਉਹੀ ਹਾਮੀ ਭਰੇਂਗਾ, ਪਤਾ ਨਹੀਂ ਕਿਹੇ ਜੀ ਲੈ ਆਏਗਾ ਇੱਥੇ ਯਾਰ।
ਘਰ ਬਾਰਾਂ ਦਾ ਹੀ ਰਿਸ਼ਤਾ ਕਰਾਉਣਾ, ਮੈਂ ਤਾਂ ਕੁੜੀ ਨਾਲ ਕਰਾਉਣਾ ਯਾਰ, ਕੁੜੀ ਦੇਖੀ ਵੀ ਆ ਬਸ।
ਯਾਰ ਕੁੜੀ ਦਾ ਹੀ ਮੈਂ ਤੈਨੂੰ ਕਹੀ ਨਾ, ਪਤਾ ਨਹੀਂ ਕਿਹੇ ਜੀ ਉਹ ਕਿਹੇ ਜੀ ਨਹੀਂ। ਅੱਜ ਕੱਲ੍ਹ ਸੌ ਓਹਲੇ ਚੱਲਦੇ ਆ, ਤੈਨੂੰ ਡੱਕ ਕੇ ਦਾਰੂ ਤੈਨੂੰ ਉੱਥੇ ਲੈ ਜਾ ਕੇ ਕੀ ਪਤਾ ਅਗਲਾ ਕਿਹੇ ਜੀ ਤੇਰੇ ਪੱਲੇ ਪਾ ਦੂਗਾ।
ਕੂੰ ਯਾਰ ਕੀ ਰੰਨ ਲਿਆਉਂ, ਕੂੰ ਯਾਰ ਕੀ ਗੱਲਾਂ ਕਰਾ ਦੂੰ, ਕੰਧਾਂ ਤੇ ਲੋਕ ਚੜਾ ਦੂੰ ਕਿਹੜਾ ਦਾ।
ਉਹ ਯਾਰ ਐਵੇਂ ਮੈਥੋਂ ਕੁਛ ਬੁਲਾਏਗਾ, ਕੰਧਾਂ ਤੇ ਤਾਂ ਲੋਕਾਂ ਨੇ ਆਪ ਹੀ ਚੜਨਾ, ਜਿਹੜੇ ਹਿਸਾਬ ਦੇ ਤੇਰੇ ਲੱਛਣ ਆ ਯਾਰ, ਤੜਕੇ ਦਾਰੂ ਪੀ ਲੈਣਾਗਾ।
ਉਹ ਯਾਰ ਬਸ ਠੀਕ ਆ, ਤੂੰ ਜਾ ਵੜਾ, ਤੂੰ ਸਿਆਣਾ ਬਹੁਤ ਆ, ਮੈਨੂੰ ਆਦਾ ਬੰਦਾ ਵਿਹਾਰ ਕਰ ਲੈਂਦੇ ਜਿਹੜਾ ਬੰਦਾ।
ਕੀ ਕਹਾਂ ਬੇਬੇ ਨੂੰ ਹੁਣ ਮੈਂ? ਬੇਬੇ ਨੇ ਮੈਨੂੰ ਤੇਰੇ ਕੋਲ ਭੇਜਿਆ ਸੀ, ਉਹਨੂੰ ਬੁਲਾ ਕੇ ਲਿਆ ਘਰੇ।
ਬੇਬੇ ਨੂੰ ਕਹ ਹੈ ਨਹੀਂ ਤਾਂ ਸੱਥ 'ਚ ਬੈਠਾ ਤਾਂਸ ਖੇਡੀ ਜਾਂਦਾ ਕਹੇ,
ਚੱਲ ਠੀਕ ਆ ਯਾਰ, ਤੂੰ ਮੰਨਣੀ ਨਹੀਂ ਗੱਲ ਹੁਣ ਮੇਰੀ।
ਜਾਂ ਕਹਿੰਦੀ ਨਾਈ ਤੋਂ ਵਾਲ ਕਟਾਈ ਜਾਂਦਾ ਜੀ।
ਜੇ ਬਾਹਲੀ ਸੈਟਿੰਗ ਹੋਊਗੀ ਮੈਂ ਦਾਰੂ ਜੀ ਨੂੰ ਲੈ ਨਾ ਘਰੇ ਆ ਕੇ ਪੀ ਲਈ ਹੱਥ ਨੇ।
ਤੂੰ ਨੀਤ ਮਾਰਦਾ ਬੇੜੀ ਬੈਠੀ ਵਾਲਿਆ,
ਓਏ ਘਰੇ ਲੈ ਨਾ ਮੈਂ ਹੱਥ ਨੇ ਆ ਕੇ ਪੀ ਲਈ ਹੁਣ ਜੇ ਕਿਤੇ ਆਸੇ ਪਾਸੇ ਜਾਣਾ।
ਤੇਰੀ ਨੀਤ ਨਹੀਂ ਮਾਰਤਾ ਦਾਰੂ ਨਸ਼ਾ, ਜਾ ਵਗ ਜਾ ਯਾਰ, ਜਾ ਵੜਾ। ਬਹੁਤ ਸੋਹਣਾ ਲੱਗਦਾ ਇੱਥੇ ਆਹ ਗੱਲਾਂ ਕਰਦਾ, ਮੈਨੂੰ ਦੇ ਦੇ ਤੈਨੂੰ ਦੇ ਦੇ,
ਕੀ ਯਾਰ ਇਹ ਜਿਹਾ ਭਰਾ ਵੀ ਨਾ ਹੋਵੇ ਜਿਹਦਾ ਭਲਾ ਸੋਚੋ ਨਾ।
ਆ ਕੇ ਬਹਿ ਗਿਆ ਇੱਥੇ ਹੁਣ ਨਾ ਜੀ ਇੱਥੇ।
ਆ ਜਾ ਆ ਜਾ, ਤੇਰੀ ਵੇਟ ਹੋਈ ਜਾਂਦੀ ਸੀਗੀ।
ਮੱਚੀ ਰਿਹਾ ਕਰ ਸਾਰਾ ਦਿਨ।
ਨਾ ਮੈਨੂੰ ਐਂ ਦੱਸ, ਕੀ ਭੈਣ ਵਾਲੀ ਗੱਲ ਨਹੀਂ ਆਪਣੇ ਚ?
ਹਾਂ।
ਤੇਰੇ ਕੋਲ ਗੱਲ ਕਰਤੀ, ਤੂੰ ਆ ਕੇ ਘਰੇ ਦੱਸਤਾ।
ਮੈਂ ਤੇਰੇ ਭਲੇ ਵਾਸਤੇ ਦੱਸਿਆ।
ਆ ਭਲਾ ਕੀਤਾ ਤੂੰ ਮੇਰਾ? ਇਹ ਉੱਥੋਂ ਲਿਆਏ ਤੇ ਵੀਰੇ ਨੇ ਮੇਰੇ ਸੰਗੀ ਚ ਹੱਥ ਪਾ ਲਿਆ।
ਕਿਧਰੇ ਨਹੀਂ ਸੰਗੀ 'ਚ ਹੱਥ ਪਾਇਆ, ਚੰਗੇ ਵਾਸਤੇ ਹੀ ਕਿਹਾ ਤੂੰ ਦਵਾਈ ਲੈ ਲੈ।
ਤੂੰ ਨਾ ਮੱਚਦੀ ਆ ਮੇਰੇ ਤੇ, ਮੈਨੂੰ ਸਾਰੇ ਹੀ ਪਤਾ।
ਹਾਏ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਮੈਂ ਮੱਚੂੰਗੀ ਕਿਉਂ ਤੇਰੇ ਤੇ?
ਮੈਨੂੰ ਨਹੀਂ ਪਤਾ ਉਹ ਕਿਉਂ ਮੱਚਦੀ ਆ, ਪਰ ਤੂੰ ਮੈਨੂੰ ਵੇਖ ਕੇ ਰਾਜੀ ਨਹੀਂ ਹੈਗੀ, ਤਾਂ ਹੀ ਤਾਂ ਘਰੇ ਸ਼ਿਕਾਇਤ ਲਾਤੀ। ਤੈਨੂੰ ਕੀ ਲੋੜ ਸੀ ਦੱਸਣ ਦੀ? ਜੇ ਮੈਂ ਤੇਰੇ ਕੋਲ ਗੱਲ ਕਰਤੀ, ਫਿਰ ਤੈਨੂੰ ਕੀ ਲੋੜ ਸੀ ਮੰਮੀ ਕੋਲ ਆ ਕੇ ਦੱਸਣ?
ਨਾ ਜੇ ਮੈਂ ਨਾ ਦੱਸਦੀ ਫੇਰ ਕੀ ਪਤਾ ਨਾ ਲੱਗਦਾ ਇਹਨਾਂ ਨੂੰ?
ਚੱਲ ਜੇ ਹੁਣ ਪਤਾ ਲੱਗ ਗਿਆ, ਹੁਣ ਫਿਰ ਕੀ ਕਰ ਲਿਆ?
ਕੀ ਕਰ ਲਿਆ? ਹੁਣ ਮੰਮੀ ਹੋਰੀ ਰਾਇ ਬਣਾਈ ਜਾਂਦੇ ਆ ਵੀ ਕਹਿੰਦੇ ਜੇ ਇਹਨੇ ਦਵਾਈ ਨਾ ਲਈ, ਡਾਕਟਰ ਕੋਲ ਨਾ ਗਈ, ਤੈਨੂੰ ਕਮਰੇ 'ਚ ਬੰਦ ਰੱਖਾਂਗੇ 4-5 ਦਿਨ, ਕੁਛ ਨਹੀਂ ਦਿੰਦੇ ਇਹਨੂੰ।
ਹੁਣ ਸੌਖੀ ਹੈ ਫਿਰ? ਹੁਣ ਤਾਂ ਖੁਸ਼ ਹੋ ਗਈ ਹੋਏਂਗੀ ਵੀ ਇਹਨੂੰ ਅੰਦਰ ਤਾੜ ਕੇ ਰੱਖਣਗੇ 4-5 ਦਿਨ।
ਇੱਕ ਤਾਂ ਤੈਨੂੰ ਮੈਂ ਦੱਸਣ ਆਈ ਆ ਵੀ ਦਵਾਈ ਲੈ ਲਈ ਡਾਕਟਰ ਤੋਂ, ਨਹੀਂ ਤਾੜ ਦੇਣਗੇ ਤੈਨੂੰ ਬੰਦ।
ਮੈਂ ਨਹੀਂ ਨਾ ਦਵਾਈ ਨੂੰ ਮੈਂ ਕਿਹੜਾ ਬਿਮਾਰ ਆ?
ਦਾਰੂ ਤਾਂ ਛੱਡ ਦੇਂਗੀ?
ਐ ਨਹੀਂ ਦਾਰੂ ਛੁੱਟਦੀ ਹੁੰਦੀ ਦਵਾਈਆਂ ਨਾਲ।
ਹੋਰ ਕਿਵੇਂ ਛੁੱਟੂਗੀ?
ਮੇਰੇ ਤੋਂ ਨਹੀਂ ਰਿਹਾ ਜਾਂਦਾ। ਮੈਂ ਤੈਨੂੰ ਐ ਕਹਿੰਦੀ ਸੀ, ਮੈਂ ਤੈਨੂੰ ਹੁਣ ਵੀ ਲਿਆ ਦੇ ਜੇ ਪਈ ਹੈ ਤਾਂ।
ਹਾਂ, ਤੈਨੂੰ ਜਮਾ ਨਹੀਂ ਸ਼ਰਮ ਹੈਗੀ?
ਦੇਖੀ ਯਾਰ, ਕੱਲ ਦੀ ਆਈ ਆ ਰਾਤ ਦੀ, ਮੈਂ ਦਾਰੂ ਨਹੀਂ ਪੀਤੀ, ਮੇਰਾ ਨਾ ਸਰੀਰ ਟੁੱਟੀ ਜਾਂਦਾ ਸੱਚੀ।
ਤੂੰ ਤਾਂ ਜਮਾ ਛਿੱਤਰ ਖਾਣ ਵਾਲੇ ਕੰਮ ਕਰਦੇ, ਨਾਲ ਮੇਰੇ ਪਵਾਏਂਗੀ, ਫਿਰ ਤੂੰ ਮੈਨੂੰ ਬੋਲਣ ਲੱਗ ਜਾ। ਮੈਂ ਮੰਮੀ ਨੂੰ ਦੱਸ ਦੇ, ਮੈਂ ਮੰਮੀ ਨੂੰ ਦੱਸ ਦੂੰਗੀ।
ਹਾਂ, ਤੇ ਅੱਗੇ ਕਿਹੜਾ ਦੱਸਦੀ ਨਹੀਂ ਹੈਗੀ, ਅੱਗੇ ਵੀ ਤਾਂ ਦੱਸ ਹੀ ਦਿੰਨੀ ਆ।
ਮੈਂ ਤਾਂ ਦੱਸੂੰਗੀ ਜੇ ਤੂੰ ਸ਼ਰਾਬ ਮੰਗੇਂਗੀ।
ਏਦੂ ਚੰਗਾ ਤਾਂ ਤੂੰ ਨਾ ਹੀ ਆਉਂਦੀ, ਤੇ ਏਦੂ ਮੁੜ ਕੇ ਮੇਰੇ ਸਹੁਰੇ ਆਉਣ ਦੀ ਲੋੜ ਵੀ ਨਹੀਂ ਹੈਗੀ ਤੈਨੂੰ।
ਅੱਛਾ ਹਾਂ, ਜੇ ਮੈਂ ਨਾ ਦੱਸਦੀ ਫਿਰ ਤਾਂ ਮੈਂ ਤੈਨੂੰ ਬਥੇਰੀ ਚੰਗੀ ਲੱਗਣੀ ਸੀ।
ਚੰਗੀ ਤਾਂ ਹੁਣ ਵੀ ਬਹੁਤ ਲੱਗੇਗੀ ਜੇ ਥੋੜੀ ਜਿਹੀ ਦਾਰੂ ਲਿਆ ਦੇਂਗੀ ਤਾਂ।
ਅੱਛਾ, ਦਾਰੂ ਚਾਹੀਦੀ ਆ?
ਹਾਂ, ਸੱਚੀ ਮੰਗਵਾਈ ਯਾਰ।
ਮੰਗਵਾਵਾਂ? ਵੀਰੇ।
ਕਮਲੀ ਹੋਈ ਆ, ਵੀਰੇ ਤੋਂ ਕਾਹਤੋਂ ਮੰਗਵਾਈ ਜਾਂਦੀ ਆ?
ਤੇ ਵੀਰਾ ਹੀ ਲਿਆ ਕੇ ਦਊਗਾ, ਮੈਂ ਥੋੜੀ ਲਿਆਉਂਗੀ।
ਪਹਿਲਾਂ ਵੀ ਤਾਂ ਤੂੰ ਲਿਆਉਂਦੀ ਹੁੰਦੀ ਸੀ, ਉਹਨੂੰ ਨਾ ਸੱਦ।
ਵੀਰੇ ਪਹਿਲਾਂ ਗੱਲਾਂ ਹੋਰ ਸੀ, ਹੁਣ ਨਹੀਂ।
ਕੀ ਗੱਲ ਆ?
ਵੀਰੇ, ਦਾਰੂ ਚਾਹੀਦੀ ਆ ਮਨਿੰਦਰ ਨੂੰ।
ਇਧਰੋਂ ਕਿਹੜੀ ਪੀਣੀ ਆ? ਹਾਂ,
ਨਹੀਂ ਪੀਣੀ ਵੀਰੇ।
ਹਾਏ
ਉਹ ਅਕਲ ਹੈ ਮਾੜੀ ਮੋਟੀ ਤਾਂ ਨਾ ਤੂੰ ਬੇਇੱਜ਼ਤੀ ਪਹਿਲਾਂ ਥੋੜੀ ਕਰਾਤੀ ਸਾਡੀ।
ਵੀਰੇ, ਵੀਰੇ ਮਾਰਨਾ ਕੋਈ ਨਾ।
ਸਪਰੇਅ ਲੈ ਕੇ ਆਓ ਪਈ ਆ ਸਪਰੇਅ, ਟਰੈਕਟਰ ਕੋਲੇ ਸਪਰੇਅ ਪਈ ਆ, ਜਾਂ ਸਪਰੇਅ ਨਾਲ ਗੇਲਾ ਜਿਹਾ ਕਰ
ਹੁਣ ਮਾਰਨਾ ਸੌਖੇ ਆ ਚਿੱਤਰ ਪਵਾ ਕੇ।
ਚੱਲ ਵੀਰੇ ਮਾਰਨਾ, ਉਹ ਸਮਝਾ ਦੇ।
ਆਉਣਾ ਹੁਣ। ਚੱਲ ਬਾਹਰ ਨਿਕਲ, ਅੰਦਰ ਲਾਓ ਗੇਟ।
ਪੀਣੀ ਆ ਥੋੜੀ ਜੀ।
ਵੇ ਕੀ ਹੋ ਗਿਆ ਹੁਣ?
ਦਾਰੂ ਮੰਗਦੀ ਆ ਹਜੇ ਵੀ, ਦੇਖ ਲੈ ਸੰਗ ਹੀ ਨਹੀਂ ਜਮਾ।
ਨਾ ਤੈਨੂੰ ਸ਼ਰਮ ਨਹੀਂ ਆਉਂਦੀਗੀ ਹੈ?
ਮੈਂ ਤਾਂ ਕਿਹਾ ਸਪਰੇਅ ਪਈ ਆ ਵਾ, ਟਰੈਕਟਰ ਕੋਲੇ ਲਿਆਉਣਾ ਸਪਰੇਅ ਲਾਉਣਾ ਮੂੰਹ ਨਾਲ।
ਮੈਂ ਤਾਂ ਕਹਿੰਦਾ ਪਿਆ ਦੇ ਭਰੇ ਡਾਟਾ ਭਰ ਕੇ ਇਹਨੂੰ,
ਦੇਖ
ਖੜ ਜਾ ਇੱਕ ਮਿੰਟ,
ਸਿਆਪਾ ਹੀ ਨਿਬੜੇ
ਲੈ ਵੇਖ ਲੈ ਕਿਵੇਂ
ਸਪਰੇਅ ਲਿਆਉਣਾ।
ਇਹਦਾ।
ਸਾਰਾ ਟੱਬਰ ਮਗਰ ਪਿਆ ਮੇਰੇ।
ਮਗਰ ਪਿਆ ਨਾਲੇ ਤੇਰੇ ਹੋਰ। ਚੱਲ ਨੀ ਬਾਹਰ ਨੂੰ ਬੈਠਣ ਇੱਥੇ, ਗੇਟ ਕਰ ਬੰਦ।
ਮੈਂ ਤਾਂ ਤੈਨੂੰ ਕਿਹਾ ਸੀ।
ਗੇਟ ਕਦੋਂ ਬੰਦ ਕਰਨਾ?
ਤੈਨੂੰ ਇੱਥੇ ਬੰਦ ਕਰਕੇ ਰੱਖਾਂਗੇ ਹੁਣ ਇੱਥੇ ਬਾਹਰ।
ਮੰਮੀ ਤੂੰ ਐ ਨਾ ਕਰ ਸੱਚੀ, ਮੈਂ ਅੰਦਰ ਨਹੀਂ ਰਹਿ ਸਕਦੀ।
ਰਹਿਣਾ ਪਊਗਾ, ਕਿਵੇਂ ਨਹੀਂ ਰਹਿ ਸਕਦੀ?
ਮੰਮੀ ਕਮਾਲ ਕਰਦੀ, ਥੋੜੀ ਜਿਹੀ ਦਾਰੂ ਮੰਗੀ, ਐ ਕਿਉਂ ਕਰਦੀ?
ਖੜ ਜਾ ਮੈਨੂੰ ਦੇਵਾਂ ਤੈਨੂੰ ਦਾਰੂ ਮੈਂ ਦੇਵਾਂ ਦਾਰੂ ਤੈਨੂੰ ਮੈਂ।
ਮੰਮੀ
ਬਹਿ ਜਾ ਇੱਥੇ ਟਿਕ ਕੇ, ਆ ਗੇਟ ਬੰਦ ਕਰ।
ਕਿੱਥੇ ਆ ਕੇ ਫਸ ਗਈ ਇੱਥੇ ਮੈਂ। ਉਹ ਤਾਂ ਆਪਦੇ ਸਹੁਰੇ ਚੰਗੀ ਸੀਗੀ ਮੈਂ। ਹਾਏ, ਇਹਨਾਂ ਤਾਂ ਗੇਟ ਲਾਤਾ। ਇਹ ਤਾਂ ਐਂ ਕਹੀ ਜਾਂਦੇ ਵੀ 4-5 ਦਿਨ ਜਾਣ ਦੇਣਾ, ਤੇ 4-5 ਦਿਨ ਮੈਂ ਕਿਵੇਂ ਰਹੂੰਗੀ? ਮੇਰੇ ਤੋਂ ਹੀ ਮੌਤ ਹੋ ਜੂਗੀ ਦਾਰੂ ਬਿਨਾਂ। ਮੈਂ ਐਂ ਕਰਦੀ ਆ, ਹੌਲੀ ਇੱਕ ਦਿਨ ਨਾ ਆਦੇ ਸਹੁਰੀ ਵਗ ਜਨੀ ਚੋਰੀਆਂ ਉੱਥੇ, ਜਿੱਦ ਚੰਗਾ ਤਾਂ ਜੇਠ ਦੀ ਦਾਰੂ ਤਾਂ ਚੋਰੀ ਕਰਕੇ ਪੀ ਲੈਣੀ ਆ। ਇਹਨਾਂ ਨੇ ਤਾਂ ਮੈਥੋਂ ਜਮੀ ਨਹੀਂ ਦੇਣੀ ਦਾਰੂ। ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ ਹੁਣ।
ਨਾ ਕੀ ਗੱਲ ਕਾਲੇ, ਕੀ ਗੱਲ ਹੋ ਗਈ? ਤੂੰ ਮੈਨੂੰ ਫੋਨ ਕੀਤਾ ਵੀ ਛੇਤੀ ਆ ਜਾ ਸਾਡੇ ਘਰੇ।
ਉਹ ਗੱਲ ਤਾਂ ਮਾਸੀ ਕੀ ਹੋਣੀ ਸੀ, ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਆਪਣੇ ਗਵਾਂਢੀਆਂ ਦੀ ਬਹੂ ਆ, ਉਹ ਰਿਸ਼ਤਾ ਕਰਾਉਂਦੀ ਸੀ ਪਰਮ ਦਾ, ਤੇ ਵਧੀਆ ਮੁੰਡਾ ਗਾ, ਕਹਿੰਦੇ ਜ਼ਮੀਨ ਜਾਇਦਾਦ ਵੀ ਹੈਗੀ ਆ ਤੇ ਨਾਲੇ ਨਸ਼ਾ ਪੱਤਾ ਨਹੀਂ ਕਰਦਾ, ਨੌਕਰੀ ਲੱਗ ਜੂਗਾ ਹੁਣ ਆਉਂਦੇ ਸਾਲ।
ਨਾ ਤੇਰਾ ਦਿਮਾਗ ਤਾਂ ਟਿਕਾਣੇ ਐ, ਮੈਂ ਕਿਹੜਾ ਮਾੜਾ ਰਿਸ਼ਤਾ ਭਾਲਿਆ ਵੇ, ਕਿੱਲਾ ਜ਼ਮੀਨ ਦਾ ਆਊਗਾ, ਇਹ ਵੀ ਸੋਚ ਤੂੰ।
ਉਹ ਮਾਸੀ ਕੀ ਪਤਾ ਅਗਲਾ ਦੇਊਗਾ ਕਿ ਨਹੀਂ ਦਿੰਦਾ ਕਿੱਲਾ ਜ਼ਮੀਨ ਦਾ, ਐਵੇਂ ਕਿੱਲਾ ਜ਼ਮੀਨ ਪਿੱਛੇ ਕੁੜੀ ਨਾ ਨਾ ਡੋਬ ਦਗੇ।
ਵੇ ਨਹੀਂ ਡੁੱਬਦੀ ਕੁੜੀ, ਜਦੋਂ ਮੈਂ ਕੋਈ ਮਾੜੇ ਥਾਂ ਤਾਂ ਨਹੀਂ ਕਰਾਉਂਗੀ। ਅਗਲੇ ਨੇ ਤਾਂ ਆਪਦੇ ਘਰੇ ਕਲੇਸ਼ ਪਾ ਰੱਖਿਆ, ਜ਼ਮੀਨ ਨਾ ਲਵਾਉਂਦਾ ਫਿਰਦਾ।
ਉਹ ਮਾਸੀ ਜਦੋਂ ਅਗਲਾ ਹੁਣੀ ਕਲੇਸ਼ ਪਾਈ ਬੈਠਾ ਜ਼ਮੀਨ ਪਿੱਛੇ, ਕਦੋਂ ਉਹਨਾਂ ਨੇ ਵੰਡ ਕੇ ਦਿੱਤੀ ਤੇ ਕਦੋਂ ਆਪਣੇ ਹੱਥ ਕਿੱਲਾ ਲੱਗਿਆ ਹੈ।
ਮੇਰੀ ਗੱਲ ਸੁਣ, ਤੂੰ ਮੈਨੂੰ 2 ਦਿਨ ਦੇ, 2 ਦਿਨਾਂ 'ਚ ਕਿੱਲਾ ਜ਼ਮੀਨ ਦਾ ਆਜੂ ਆਪਣੇ ਘਰੇ।
ਚੱਲ ਦੇਖ ਲਾ ਮਾਸੀ, ਮੈਂ ਤਾਂ ਤੈਨੂੰ ਹਾਂ ਹੀ ਸੱਦਿਆ ਸੀ, ਮੈਂ ਕਿਹਾ ਮੁੜ ਕੇ ਤੂੰ ਕਹੇਂਗੀ ਵੀ ਉੱਪਰ ਦੀ ਹੋ ਕੇ ਰਿਸ਼ਤਾ ਕਰਤਾ ਕੁੜੀ ਦਾ, ਮੈਂ ਚੱਲ ਕਿਰਾਂ ਸੁਣਾਈ ਕਰਦਿਆਂ ਤੈਨੂੰ।
ਤੇ ਮੈਂ ਤਾਂ ਸਾਰੀ ਗੱਲਬਾਤ ਪੱਕੀ ਕਰ ਰੱਖੀ ਐ। ਮੈਂ ਆਈ ਕਿਉਂ ਨਹੀਂ ਸੀ? ਮੈਂ ਆਇਆ ਨਹੀਂ ਸੀ ਵੀ ਇਹਨੂੰ ਜ਼ਮੀਨ ਕਰਾ ਲੈਣ ਦੇ ਨਾ, ਤੇ ਫਿਰ ਮੈਂ ਕਹੂੰਗੀ ਵੀ ਚੱਲ ਭਾਈ ਪਹਿਲਾਂ ਕਿੱਲਾ ਨਾ ਕਰਾ ਕੁੜੀ ਦੇ।
ਚੱਲ ਦੇਖ ਲਾ ਫਿਰ, ਜੇ ਹਾਂ ਮੰਨਦੇ ਆ ਤਾਂ ਹੈ, ਫਿਰ ਉਹ ਉਹਨਾਂ ਨੂੰ ਕਿਰਾਂ ਟਾਲ ਦਿੰਦੇ ਆ 2-4 ਦਿਨ।
ਤੂੰ ਇਹਨਾਂ ਨੂੰ ਐਂ ਕਹਿ ਦੇ ਕੋਈ ਗੱਲ ਨਹੀਂ ਭਾਈ ਕਰਾਂਗੇ ਅਸੀਂ, ਹਜੇ ਤੁਸੀਂ ਅਟਕ ਜਾਓ।
ਉਹ ਤਾਂ ਮੈਂ ਬੇਬੇ ਨਾਲ ਰਾਏ ਕਰੀ ਸੀ ਹੈ, ਕਿਰਾਂ ਤਾਂ ਬੇਬੇ ਵੀ ਕਹਿੰਦੀ ਸੀ ਵੀ ਭਾਈ ਉਮਰ ਦਾ ਵੱਡਾ ਗਾ ਮੁੰਡਾ, ਆਪਾਂ ਜ਼ਮੀਨ ਕੀ ਕਰਨੀ ਆ ਹੈ।
ਹਾਂ ਵੇ ਨਹੀਂ, ਉਮਰ ਦਾ ਵੱਡਾ ਨਹੀਂ ਲੱਗਦਾ, ਕੱਪੜਾ ਲੀੜਾ ਪਾਇਆ ਬਲਾਈ ਸੋਹਣਾ ਲੱਗਦਾ ਉਹ।
ਓਏ ਊਂ ਨਾ ਨਾ ਕਿਤੇ ਤੜਕੇ ਤੋਂ ਦਾਰੂ ਪੀਣ ਲੱਗ ਜਾ ਕਰੇ, ਕੋਈ ਸੁਰਤ ਹੀ ਨਾ ਹੋਵੇ ਜੱਗ ਦੀ ਵੀ ਕਿੱਥੇ ਦੁਨੀਆ ਵੱਸਦੀ ਆ।
ਲੈ ਦੱਸ, ਆ ਕਿ DARU ਪੀਣ ਲੱਗ ਜੇ, ਕੱਲਾ ਬੰਦਾ DARU ਪੀਊਗਾ ਹੋਰ ਕੀ ਕਰੂਗਾ? ਜਦੋਂ ਉਹਦਾ ਘਰ ਵਸ ਗਿਆ ਨਹੀਂ ਅਗਲਾ ਆਪਦੀ ਕਬੀਲਦਾਰੀ ਬੰਨੀ ਸੋਚੂਗਾ।
ਊਂ ਨਾ ਜੱਗ ਹਸਾ ਦਗੇ ਆਪਾਂ, ਜੱਗ ਦਾ ਤਮਾਸ਼ਾ ਹੋ ਜੇ।
ਨਹੀਂ ਜਾਗਾ ਸਦਾ ਵੇ, ਨਹੀਂ ਹੱਸਦਾ, ਤੂੰ ਮੇਰੀ ਗੱਲ ਤਾਂ ਮੰਨ ਲੈ ਇੱਕ ਵਾਰਾਂ।
ਚੱਲ ਦੇਖ ਲਾ, ਉਹਦਾ ਪਰਮ ਵੀ ਕਰਦੀ ਸੀ ਨਾ ਨੁੱਕਰ ਜੀ, ਕਿਰਾਂ ਦਾ ਹੁਣ ਮੈਂ ਗੱਲ ਦੱਬ ਰੱਖੀ ਆ ਹੈ। ਮੈਨੂੰ ਆਏ ਸੀ, ਮੈਂ ਕਿਹਾ ਚੱਲ ਤੂੰ ਕਰੇਂਗੀ ਮਾੜੀ ਜਿਹੀ ਹਿੰਮਤ, ਤੂੰ ਤਾਂ ਗੱਲ ਘੀਂਗੇ ਪਾਤੀ।
ਮੈਂ ਘਿੰਗੇ ਨਹੀਂ ਪਾਈ, ਤੈਨੂੰ ਕੀ ਪਤਾ, ਮੇਰਾ ਤਾਂ ਰੋਜ਼ ਦਾ ਗੇੜਾ ਹੁੰਦਾ ਉਹਦੇ ਕੋਲੇ, ਕੁਲਦੀਪ ਕੋਲੇ, ਵੀ ਭਾਈ ਦੱਸ ਕੀ ਬਣਿਆ।
ਅੱਛਾ
ਵੇ ਉਹ ਕਹਿੰਦਾ ਤਾਈ ਤੂੰ 2 ਦਿਨ ਠਹਿਰ ਜਾ, 2 ਦਿਨਾਂ 'ਚ ਸਾਰਾ ਕੰਮ ਮੈਂ ਆਪਦਾ ਨੱਕੀ ਕਰ ਲੂੰਗਾ।
ਚੱਲ ਦੇਖ ਲਾ ਤਾਈ, 2 ਦਿਨ ਤਾਂ ਛੱਡ, ਤੈਨੂੰ ਮੈਂ ਹਫਤਾ ਦਿੱਤਾ, ਜੇ ਤਾਂ ਹਫਤੇ 'ਚ ਗੱਲ ਸਿਰੇ ਲੱਗਦੀ ਆ ਤਾਂ ਲਾ ਦੇ, ਨਹੀਂ ਫਿਰ ਭਾਈ ਅਸੀਂ ਤਾਂ ਕਿਤੇ ਹੋਰ ਦੇਖਾਂਗੇ ਹੈ। ਫਿਰ ਜ਼ਰੂਰੀ ਆਪਾਂ ਅਗਲੇ ਦੇ ਮਗਰ ਮਗਰ ਫਿਰਨਾ?
ਨਹੀਂ ਤੂੰ ਹੋਰ ਨਹੀਂ ਦੇਖਣਾ, ਨਾਲੇ ਜਿਹੜੇ ਇਹ ਕਰਾਉਂਦੇ ਆ ਤੂੰ ਇਹਨਾਂ ਨੂੰ ਆਏ ਨਾ ਜਵਾਬ ਦੇ ਵੀ ਅਸੀਂ ਕਰਦੇ ਨਹੀਂ, ਵੀ ਭਾਈ ਕੋਈ ਨਾ ਕਰਾਂਗੇ, 2-4 ਦਿਨ ਅਸੀਂ ਇੱਧਰੋਂ ਵਿਹਲੇ ਹੋ ਜਾਈਏ ਹਨਾ, ਕੇਰਾਂ ਟਾਲ ਦੇ, ਕੰਮ ਧੰਦੇ 'ਚ ਆ, ਅਗਲੇ ਨੂੰ ਰੁੱਖਾ ਜਵਾਬ ਨਹੀਂ ਦੇਈਦਾ ਹੁੰਦਾ।
ਆਹ ਕੇਰਾਂ ਟਾਲ ਦੇਣਾ ਵੀ ਮੈਂ ਕੰਮ ਧੰਦੇ 'ਚ ਆ। ਹਾਂ ਉਹੀ ਤਾਂ ਗੱਲ ਆ।
ਤੇ ਇੱਧਰੋਂ ਤਾਂ ਗੱਲ ਮੈਂ ਕਹਿੰਦੀ ਆ ਵੀ ਆਪਣੀ ਪੱਕੀ ਐ, ਤੂੰ ਫਿਕਰ ਨਾ ਕਰ।
ਓਏ ਆਏ ਆ ਨਾ ਤਾਈ, ਹੁਣ ਫਿਰ ਮੈਂ ਵੀ ਮਿਸਤਰੀ ਨਾਲ ਜਾਣਾ ਹੁੰਦਾ ਗਾਂਹ, ਕੋਠੀ ਦਾ ਠੇਕਾ ਫੜੀ ਬੈਠਾ ਉਹ, ਮੈਂ ਵੀ ਕੰਮ ਧੰਦਾ ਛੱਡੀ ਬੈਠਾ, ਤੈਨੂੰ ਪਤਾ ਜੇ ਕਮਾਵਾਂਗੇ ਤਾਂ ਖਾਵਾਂਗੇ।
ਵੇ ਉਹ ਤਾਂ ਪੁੱਤ ਗੱਲ ਤੇਰੀ ਠੀਕ ਐ, ਚੱਲ ਮੈਨੂੰ ਤਾਂ ਆਇਆ ਮੈਂ ਵੀ ਲਾਲਚ ਮਾਰੀ ਫਿਰਦੀ ਆ ਵੀ ਚੱਲ ਕੁੜੀ ਦਾ ਕੁਛ ਬਣ ਜੂ ਤੇਰਾ ਬਣ ਜੂਗਾ।
ਓਏ ਉਸੇ ਲਾਲਚ ਨੂੰ ਤਾਂ ਮੈਂ ਜਾਂਦਾ ਸੀ ਵੀ ਚੱਲ ਨਾਲੇ ਕੁੜੀ ਬਾਹਰੋਂ ਉੱਠ ਖੜੂਗੀ ਤੇ ਨਾਲੇ ਚੱਲ ਜੇ ਕੋਈ ਜ਼ਮੀਨ ਆ ਗਿਆ ਭੋਰਾ ਤਾਂ ਵੇਚ ਵੱਟ ਕੇ ਘਰ ਦਾ ਕਰ ਲਾਂਗੇ ਲੋਟ।
ਹਾਂ, ਘਰ ਦਾ ਕਰ ਲੇਂਗਾ, ਨਾਲੇ ਤੇਰਾ ਹੋ ਜੂ ਪੁੱਤ।
ਉਹੀ ਤਾਂ ਗੱਲ ਆ। ਚੱਲ ਦੇਖਦੇ ਆ, ਹੋਰ ਚਾਹ ਬਣਾਵਾਂ ਘੁੱਟ?
ਐਂ ਸੋਚਦੀ ਆ ਮੈਂ ਤਾਂ। ਨਾ ਮੈਂ ਚਾਹ ਨਹੀਂ ਪੀਂਦੀ। ਤੇ ਪਰਮ ਨਹੀਂ ਦਿੰਦੀ, ਕਿੱਥੇ ਐ?
ਉਹ ਤਾਂ ਸੈਂਟਰ ਜੇ ਚ ਗਈ ਵੀ ਆ ਸਿਲਾਈ ਵਾਲੇ ਚ, ਉਹ ਸਿੱਖਦੀ ਆ ਕੱਪੜੇ ਜੇ, ਕਹਿੰਦੀ ਮੈਂ ਉੱਥੇ ਲਾ ਲੈਣੀ ਆ ਮਹੀਨਾ। ਮੈਂ ਕਿਹਾ ਚੱਲ ਵਿਹਲੀ ਆ, ਲਾ ਲਾ।
ਚੱਲ ਵਧੀਆ ਪੁੱਤ, ਕੰਮ ਤਾਂ ਕਿ ਆਪਦੇ ਕੰਮ ਆਉਂਦਾ ਜੇ ਕੋਈ ਸਿੱਖੂਗੀ। ਤੇ ਤੇਰੀ ਮਾਂ ਉੱਥੇ ਗਈ ਹੈ ਨਰੇਗਾ 'ਚ, ਤੜਕੀ ਐ ਵਗ ਜਾਂਦੀ ਉਹ ਤਾਂ ਵਿਚਾਰੀ।
ਹਾਂ ਉਹ ਤਾਂ ਫਿਰ ਜਾਣਾ ਪੈਂਦਾ ਉੱਥੇ, ਨਹੀਂ ਫਿਰ ਕਾਰਡ ਕੱਟ ਦੇਣਗੇ।
ਹਾਂ ਹਾਂ, ਨਾ ਚੱਲ ਕੋਈ ਨਾ, ਕੰਮ ਦਾ ਕੀ ਡਰ ਹੈ ਪੁੱਤ।
ਹੈਂ
ਮੈਂ ਤਾਂ ਹੀ ਆਈ ਸੀ ਦੁਪਹਿਰੇ ਦੁਪਹਿਰੇ, ਮੈਂ ਆਖਿਆ ਪਤਾ ਨਹੀਂ ਕੀ ਗੱਲ ਹੋ ਵੀ, ਸੁੱਖ ਹੋਵੇ ਕੋਈ। ਮੈਂ ਤਾਂ ਉਹੀ ਡਰ ਗਈ, ਮੈਂ ਕਿਹਾ ਕਿਤੇ ਹੋਰ ਥਾਂ ਨਾ ਪੱਕਾ ਕਰ ਲਿਆ ਹੋਵੇ।
ਉਹ ਫਿਰ ਆਹੀ ਮੈਂ ਰਾਏ ਕਰਨੀ ਸੀ ਨਾ, ਮੈਂ ਕਿਹਾ ਵੀ ਹੁਣ ਤਾਂ ਕਰਾਉਂਦਾ ਅਗਲਾ, ਚੱਲ ਉਹ ਵੀ ਥਾਂ ਸੋਹਣਾ ਸੀਗਾ, ਕਰ ਦਿੰਦੇ।
ਚੱਲ ਕੋਈ ਨਾ, ਕਰਦੀ ਤੂੰ ਪਹਿਲਾਂ ਮੇਰੀ ਤਾਂ ਮੰਨ ਲੈ ਇੱਕ ਵਾਰਾ ਗੱਲ, ਤੂੰ ਇੱਧਰ ਤਾਂ ਵੇਖ ਲੈ।
ਆ ਤੇਰੀ ਤਾਂ ਮੰਨੀ ਆ, ਪਹਿਲ ਤਾਂ ਤੈਨੂੰ ਹੀ ਆ।
ਹਾਂ ਬਸ ਠੀਕ ਹੈ।
ਹੈਂ ਹਾਂ, ਬਾਕੀ ਮਾੜੇ ਥਾਂ ਤਾਂ ਤੂੰ ਵੀ ਨਹੀਂ ਖੜਾਉਂਦੀ ਲੈ ਜਾ ਕੇ।
ਤੇ ਉਹ ਅੱਜ ਮੈਂ ਜਾਇਆ ਨਹੀਂ ਹਨਾ ਉਹਦੇ ਕੋਲੇ।
ਹਾਂ ਜਾ ਕੇ ਆਈ ਤੂੰ, ਫਿਰ ਦੱਸ ਦੀ ਮੈਨੂੰ, ਹੱਥ ਨੇ ਫੋਨ ਕਰਦੀ।
ਮੈਂ ਦੱਸੂ, ਮੈਂ ਉਹਨੂੰ ਐਂ ਕਹੂੰ ਵੀ ਭਾਈ ਕੁੜੀ ਦਾ ਤਾਂ ਉਹ ਕਿਤੇ ਹੋਰ ਕਰਦੇ ਆ, ਤੂੰ ਦੱਸ ਕਿਵੇਂ ਕਰਨਾ ਹੈ?
ਹੂੰ ਬਾਕੀ ਐ ਨਾ ਤਈ, ਜੇ ਗੱਲਬਾਤ ਪੱਕੀ ਹੋਵੇ ਤਾਂ ਕੋਈ, ਜੇ ਹੁਣ ਸਵੇਰ ਨੂੰ ਜਵਾਈ ਭਾਈ ਆਊਗਾ, ਕੋਈ ਬੈਠਣ ਵਾਲਾ ਸਤੜਾ ਤਾਂ ਪਾਉਣਾ ਹੀ ਪਊ।
ਹਾਂ ਹਾਂ ਹਾਂ, ਸਹੀ ਗੱਲ ਹੈ ਪੁੱਤ, ਕਿਤੇ ਬੈਠਣ ਨੂੰ ਤਾਂ ਥਾਂ ਹੋਵੇ।
ਹੈਂ ਹੁਣ ਐ ਤਾਂ ਨਹੀਂ ਜਿਹੇ ਜੇ ਚ ਆਪ ਬੈਠੇ ਆ ਉਹੋ ਜਿਹੇ ਚ ਅਗਲਾ ਆ ਕੇ ਬਹਿ ਜੂ ਇੱਥੇ, ਕੋਈ ਬੈਠਕ ਪਾ ਲਾਂਗੇ ਰਾਹ ਤੇ।
ਹਾਂ ਚੱਲ ਉਹ ਤਾਂ ਕੋਈ ਗੱਲ ਨਹੀਂ, 4 ਰੁਪਏ ਉਧਰੋਂ ਵੀ ਆਪਾਂ ਲੈ ਲਾਂਗੇ, ਤੂੰ ਫਿਕਰ ਨਾ ਕਰ। ਜਦੋਂ ਮੁੰਡੇ ਦੇ ਹੱਥ ਜ਼ਮੀਨ ਹੋ ਗਈ ਤੇ ਸਾਰਾ ਕੁਝ ਆਪਣਾ ਹੀ ਹੋ ਗਿਆ, ਸਮਝ ਲੈ ਤੂੰ।
ਹਾਂ ਜੇ ਕੋਈ ਮਗਰ ਮੂਹਰੇ ਨਾ ਹੋਇਆ, ਚੱਲ ਹੌਲੀ ਹੌਲੀ ਫਿਰ ਤਾਂ ਅਗਲਾ ਵੀ ਆਪ ਵੀ ਮਦਦ ਕਰ ਦਿੰਦਾ।
ਹਾਂ ਮਗਰ ਮੂਹਰੇ ਤਾਂ ਉਹ ਭਰਾ ਹੈ ਦੂਜਾ, ਉਹ ਵਿਆਹ ਹੈ, ਉਹ ਬਥੇਰੀ ਚਲਾਕ ਹੈ ਦੂਜੀ। ਤੇ ਜਦੋਂ ਅਗਲੇ ਨੇ ਆਪਦਾ ਵੰਡ ਬਣਾਈਆ ਕਰ ਲਿਆ, ਫਿਰ ਕਿਹਦਾ ਲੱਲਾ ਕੱਖਾ ਰਹੂਗਾ?
ਅੱਛਾ ਹਾਂ ਇਹ ਤਾਂ ਹੈਗਾ ਖੈਰ।
ਤੇ ਮੈਂ ਤਾਂ ਵਾਰ ਇੱਕ ਉਂਗਲ ਹੋਰ ਵੀ ਲਾਈ ਸੀ ਉਹਨੂੰ ਵੀ ਭਾਈ ਕਰ ਚੋ ਵੀ ਆਪਦੀ ਕੰਧ ਕੱਢ ਲਈ।
ਉਹ ਚੱਲ ਘਰ ਬਾਰ ਤਾਂ ਐ ਹੁੰਦਾ, ਕੇਰਾਂ ਦਾ ਇਕੱਠ ਹੀ ਸੋਹਣਾ ਲੱਗਦਾ, ਅਗਲਾ ਕਹਿੰਦਾ ਆਉਂਦੀ ਨਹੀਂ ਅੱਡ ਵਿੱਡ ਕਰਾਤੇ ਐ, ਫਿਰ ਵੀ ਆਪਦੀ ਕੁੜੀ ਨੂੰ ਗਾਲਾਂ ਦੇਊ ਅਗਲਾ।
ਹਾਂ ਬੇ ਇਕੱਠ ਤਾਂ ਸੋਹਣਾ ਆਏ ਨਹੀਂ ਸੋਹਣਾ ਲੱਗਦਾ, ਉਹ ਬਹੁਤ ਚੰਟ ਹੈ। ਸੋਹਣਾ ਵੀ ਉਦੋਂ ਹੀ ਲੱਗਦਾ ਜਦੋਂ ਕੋਈ ਨਾਲ ਨਿਭੇ।
ਆਹੋ ਇਹ ਵੀ ਗੱਲ ਸਹੀ ਆ।
ਉਹਨੇ ਆਪਣੀ ਕੁੜੀ ਨੂੰ ਵਸਣ ਨਹੀਂ ਦੇਣਾ, ਮੈਂ ਉਹਨੂੰ ਦੇਖਿਆ।
ਅੱਛਾ ਘਰ ਬਾਰ ਵਧੀਆ ਖੁੱਲਾ ਡੁੱਲਾ?
ਘਰ ਬਾਰ ਤਾਂ ਬਥੇਰਾ ਖੁੱਲਾ ਡੁੱਲਾ ਵਾਧੂ ਹੈ।
ਅੱਛਾ ਉਹ ਆਈ ਆ ਨਾ ਕਿਤੇ ਐਵੇਂ ਕੰਧ ਕਢਾ ਦੇ ਤੂੰ, ਮੁੜ ਕੇ ਕੰਧਾਂ ਤੇ ਵੱਜਦੇ ਫਿਰਨਾ।
ਹਾਂ ਨਹੀਂ, ਕੰਧਾਂ 'ਚ ਨਹੀਂ ਵਾਧੇ। ਤੇ ਇੱਕ ਉਹਨਾਂ ਦਾ ਪਲਾਟ ਵੀ ਪਿਆ ਪਰਾਂ, ਉਹ ਤਾਂ ਕਹਿੰਦਾ ਤਾਈ ਜੇ ਇਹ ਨਾ ਹੋਇਆ ਤਾਂ ਮੈਂ ਉਧਰ ਪਾ ਲੂੰਗਾ। ਮੈਂ
ਚੱਲ ਠੀਕ ਆ, ਚੱਲ ਐਂ ਕਰ ਫਿਰ ਤੂੰ ਬੈਠ ਐ, ਮੈਂ ਨਿੰਬੂ ਪਾਣੀ ਕਰ ਲੈਣਾ ਜੇ ਨਹੀਂ ਚਾਹ ਪੀਣੀ।
ਨਾ ਬਸ ਨਿੰਬੂ ਪਾਣੀ ਨਹੀਂ ਪੀਂਦੀ, ਮੈਂ ਜਾਨੀ ਆ, ਤੂੰ ਪੀ ਲਈ, ਠੀਕ ਹੈ ਨਾ?
ਹੈਂ
ਮੈਂ ਜਾਨੀ ਆ ਹੁਣ, ਤੇ ਮੈਂ ਜਾ ਕੇ ਹੁਣ ਉਧਰ ਹੀ ਜਾ ਕੇ ਆਉਣੀ ਆ ਪਹਿਲਾਂ।
ਚੱਲ ਦੇਖ ਲਾ, ਪੀ ਜਾਂਦੀ ਘੁੱਟ ਪਾਣੀ ਤਾਂ 10 ਮਿੰਟ ਲਾ ਦੇ ਸੀ।
ਹਾਂ ਨਹੀਂ ਨਹੀਂ ਪੁੱਤ, ਮੈਂ ਪੀ ਕੇ ਆਈ ਸੀ, ਮੈਂ ਘਰੇ ਵੀ ਕੰਮ ਛੱਡ ਕੇ ਆਈ ਸੀ ਤੇ ਮੈਂ ਆਖਿਆ ਛੇਤੀ ਮੈਂ ਜਾ ਕੇ ਆਵਾਂ, ਤੇ ਹੁਣ ਮੈਂ ਜਾਂਦੀ ਜਾਂਦੀ ਉਹਦੇ ਕੋਲ ਵੀ ਗੇੜਾ ਮਾਰ ਕੇ ਆਵਾਂ।
ਹੈਂ ਆਹੋ ਚੱਲ ਫਿਰ ਤੂੰ ਕਰ ਗੱਲ ਪੱਕੀ, ਫਿਰ ਕਰਦੇ ਆਪਾਂ ਇੱਕ ਪਾਸਾ ਗੱਲ ਦਾ।
ਹਾਂ ਚੰਗਾ, ਫਿਕਰ ਨਾ ਕਰੀ ਐਵੇਂ।
ਹੈਂ ਹਾਂ ਕੋਈ ਨਹੀਂ, ਚੱਲ ਜੇ ਹੋ ਜੇ ਪਰੇ ਤਾਂ ਸੰਸਾ ਮੁੱਕ ਜੇ, ਚੱਲ ਆਪਦਾ ਰਹਿ ਜੂ ਮੁੜ ਕੇ, ਜਦੋਂ ਮਹਾਰਾਜ ਨੇ ਚਾਹਿਆ ਉਦੋਂ ਆਪਦਾ ਵੀ ਹੋ ਜੂ। ਕਰਾਂ ਕੁੜੀ ਦਾ ਬੜਾ ਸੰਸਾ, ਅੱਜ ਕੱਲ੍ਹ ਟਾਈਮ ਮਾੜਾ।
ਇੱਕ ਤਾਂ ਨਾ ਲਾਈਟ ਜੀ ਨੇ ਲਹੂ ਪੀ ਰੱਖਿਆਗਾ, 10 ਮਿੰਟ ਵੀ ਨਹੀਂ ਟਿਕਦੀ ਗੀ, ਉਹਦੀ ਵਗ ਜਾਂਦੀ। ਜਦੋਂ ਬੰਦਾ ਪੈਣ ਲੱਗ ਜਾਂਦਾ ਉਦੋਂ ਲਾਈਟ ਭੱਜ ਜਾਂਦੀ ਹੈਗੀ। ਨੀ ਹਰਪ੍ਰੀਤ, ਹਰਪ੍ਰੀਤ।
ਹਾਂ ਅੰਮੀ।
ਕੁੜੇ ਚਾਹ ਚੂ ਬਣਾ ਲਾ ਘੁੱਟ, ਟਾਈਮ ਹੋਇਆ ਪਿਆ।
ਚਾਹ ਤਾਂ ਅੰਮੀ ਬਣੀ ਪਈ ਹੈ, ਆਜੋ ਅੰਦਰ ਪੀ ਲਓ।
ਬਣੀ ਪਈ ਹੈਗੀ?
ਹਾਂ।
ਚਲ ਮੈਂ ਤਾਂ ਪੀ ਲੈਣੀ ਹੈ, ਤੂੰ ਮੈਨੂੰ ਇੱਥੇ ਲਿਆ ਦੇ ਚਾਹ।
ਚੰਗਾ।
ਤੇ ਗੱਲ ਸੁਣ, ਨਾਲੇ ਉਹਨੂੰ ਫੜਾ ਦੇ, ਪੀ ਲੂਗੀ ਘੁੱਟ।
ਫੜਾ ਦਾਨੀ ਹੈ ਮੈਂ ਚਾਹ।
ਆਹੋ, ਪਾ ਪਾ ਕੇ ਫੜਾ ਦੇ ਪਰੇ।
ਤੇ ਤੁਸੀਂ ਮਾਰਿਆ ਨੀ ਗੇੜਾ ਉੱਧਰ?
ਮੈਂ ਤਾਂ ਗਈ ਨਹੀਂ, ਮੈਂ ਤਾਂ ਇੱਥੇ ਹੀ ਬੈਠੀ ਹੈਗੀ, ਲਾਈਟ ਵਗ ਗਈ ਸੀ, ਮੈਂ ਇੱਥੇ ਆ ਕੇ ਬਹਿ ਗਈ।
ਚੱਲ ਚੰਗਾ, ਮੈਂ ਫੜਾ ਦਨੀ ਆ।
ਜਾ ਫੜਾ ਦੇ ਇਹਨੂੰ। ਇੱਕ ਤਾਂ ਇਹ ਕੁੜੀ ਜੀ ਨੇ ਲਹੂ ਪੀ ਰੱਖਿਆ ਹੈਗਾ। ਵੀ ਦੱਸ ਤੂੰ ਆ ਛੱਡ ਦੇ, ਕੀ ਜ਼ਰੂਰੀ ਹੈ ਤੈਨੂੰ ਦਾਰੂ ਪੀਣੀ ਹੈ? ਉਹਨਾਂ ਨੇ ਤਾਂ ਲੱਤ ਲਾਉਣ ਵਾਲੇ।
ਮੰਮੀ!
ਹਾਂ।
ਮੰਮੀ, ਮਨਿੰਦਰ ਤਾਂ ਹੈ ਨਹੀਂ ਕਮਰੇ 'ਚ।
ਹੈ ਨਹੀਂ?
ਹਾਂ, ਉਹ ਬਾਰੀ ਖੁੱਲੀ ਪਈ ਹੈ ਕਮਰੇ ਦੀ ਤੇ ਨਾਲੇ ਗੇਟ ਖੁੱਲਾ ਪਿਆ ਪਰਲਾ।
ਹਾਏ ਨੀ ਮੈਂ ਮਰ ਜਾ। ਹੋ ਹੋ ਹੋ, ਨਹੀਂ ਆ ਤਾਂ ਮੇਰੇ ਧਿਆਨ 'ਚ ਨਹੀਂ ਰਿਹਾ ਵੀ ਉਧਰਲੀ ਬਾਰੀ ਖੁੱਲੀ ਹੋਊਗੀ, ਉਧਰ ਟੱਪ ਜੂਗੀ ਉਹ।
ਗੇਟ ਤਾਂ ਲਾ ਦਿੰਦੇ, ਗੇਟ ਵੀ ਖੁੱਲਾ ਪਿਆ ਪਰਲਾ।
ਨਹੀਂ ਮੈਂ ਤਾਂ ਭੁੱਲ ਹੀ ਗਈ। ਮੇਰੀ ਗੱਲ ਸੁਣ, ਰਾਜਪਾਲ ਨੂੰ ਆਵਾਜ਼ ਮਾਰ, ਉਹ ਦੇਖ ਕੇ ਆਊਗਾ।
ਵੀਰੇ!
ਉਹ ਕੀ ਹੋ ਗਿਆ? ਇਹ ਹੋ ਗਿਆ ਤੇ ਮੈਂ ਦੁਪਹਿਰੇ ਹੀ ਪਤਾ ਨਹੀਂ ਕੀ ਮੇਰੇ ਸਾਲੇ ਦਾ ਗਲੂਕੋਜ਼ ਪੀਂਦੀਆਂ ਇਹ। ਨਹੀਂ ਗਰਮੀ 'ਚ ਤਾਂ ਬਹਿ ਜਾਓ।
ਵੇ ਆਇਆ ਮੁੰਡਿਆ, ਇਹ ਕਿਹੜਾ ਇੱਕ ਗੱਲ ਸੁਣਦਾਗਾ, ਉਹ ਲਾ ਕੇ ਟੂਟ ਗਈਆਂ ਬੈਠ ਗਿਆ ਹੋਊਗਾ ਕੰਨਾਂ 'ਚ।
ਉਹ ਕੀ ਗੱਲ ਇਹ ਵੀ ਦੁਪਹਿਰੇ ਤਾਂ ਟਿਕ ਜਾ ਕਰੋ, ਗਰਮੀ ਆ।
ਵੇ ਕੀ ਟਿਕ ਜਗੇ ਦੁਪਹਿਰੇ, ਗੱਲ ਸੁਣ, ਉਹ ਮਨਿੰਦਰ ਭੱਜ ਗਈ।
ਹਾਂ?
ਹਾਏ ਕੀ ਧਿਆਨ ਰੱਖਿਆ ਕਿਸੇ ਗੱਲ ਦਾ ਤੁਸੀਂ ਹੈ? ਜੇ ਉਹਨੂੰ ਅੰਦਰ ਬੰਦ ਕੀਤਾ ਸੀਗਾ, ਦੇਖ ਤਾਂ ਲੈਂਦੇ ਵੀ ਹੈਗੀ ਕਿ ਕਿਵੇਂ ਆ।
ਮੈਨੂੰ ਲੱਗਦਾ ਸਾਰਾ ਤੇਰਾ ਕੰਮ ਕੀਤਾ ਵਾ ਹਨਾ।
ਲੈ ਇਹਨੂੰ ਕਿ ਮਾਰੀ ਜਾਂਦਾਗਾ?
ਮੈਂ ਕੀ ਕੀਤਾ?
ਤੈਨੂੰ ਕੋਲੇ ਬਾਜ ਵੀ ਰਾਖੀ ਰੱਖਣੀ ਆ, ਤੂੰ ਐ ਕਿਵੇਂ ਭੱਜ ਗਈ? ਕਿੱਥੋਂ ਦੀ ਭੱਜ ਗਈ? ਲੋਕ ਤਾਂ ਲੱਗਿਆ ਵਾ ਸੀ ਅੰਦਰ।
ਪਰਲਾ ਗੇਟ ਤਾਂ ਲਾਇਆ ਨਹੀਂ ਸੀ, ਉਹ ਤਾਂ ਦੇਖ ਲੈਂਦੇ ਧਿਆਨ ਨਾਲ।
ਵੀ ਉਹ ਨਹੀਂ ਵੇਖਿਆ, ਉਹ ਊਂ ਬੰਦ ਕੀਤਾ ਹੋਇਆ ਸੀਗਾ, ਮੈਂ ਤਾਂ ਕਿਤੇ ਉਹਦੀ ਕੁੰਡੀ ਲੱਗੀ ਵੀ ਹੈ ਪਰਲੇ ਪਾਸੋਂ।
ਉਹ ਬੇਬੇ ਦਾ ਕਲਾਮ ਲਾਊਗੀ ਜਿਹੜਾ ਹੁਣ ਮੱਥੇ ਤੇ ਨਹੀਂ ਲਾਉਣਾ ਸੀ। ਮੈਂ ਤੈਨੂੰ ਕਿਹਾ ਸੀਗਾ ਸਪਰੇਅ ਪਿਆ ਦੇ ਪਰੇ, ਸੀਸੀ ਤੂੰ ਫੜ ਲਈ ਮੂਹਰੋਂ, ਹੱਥ ਚੋਂ ਪਰੇ ਮਾਰ ਦਿੰਦੇ ਹੁਣ ਆਹ ਕੰਮ ਤਾਂ ਨਹੀਂ।
ਵੇ ਮੈਨੂੰ ਤਾਂ ਐ ਸੀ ਵੀ ਚੱਲ 2-4 ਦਿਨ ਰੱਖ ਕੇ ਤੇ ਉਹਨੂੰ ਮਾੜਾ ਜਿਹਾ ਸੁਧਾਰ ਦਿਆਂਗੇ, ਹੁਣ ਮੈਨੂੰ ਕੀ ਪਤਾ ਸੀਗਾ ਵੀ ਆਹ ਕਲੰਕ ਲਾਊ ਮੱਥੇ ਮੇਰੇ।
ਉਹ ਸੁਧਰਨ ਵਾਲੀ ਨਹੀਂ ਨਹੀਂ, ਸੁਧਰਨ ਵਾਲੀ ਜਿਹੜੀ ਹੈ ਨਹੀਂ ਉਹ। ਹੁਣ ਤੂੰ ਮੈਨੂੰ ਐਂ ਦੱਸ ਕੀ ਹੱਲ ਕਰਕੇ ਉਹਨੂੰ ਕਿੱਥੇ ਭਾਲ ਕੇ ਦੁਪਹਿਰੇ ਤਿੱਖੜ ਦੁਪਹਿਰਾ ਗਰਮੀ 'ਚ ਹੈ।
ਵੇ ਭਾਲਣ ਦੀ ਵੀ ਗੱਲ ਸੁਣ ਲਾ, ਮੈਨੂੰ ਐਂ ਦੱਸ ਵੀ ਉਹਨਾਂ ਨੂੰ ਕੀ ਜਵਾਬ ਦੇਵਾਂਗੇ, ਉੱਥੋਂ ਤਾਂ ਆਪਾਂ ਲੈ ਆਂਦੀ।
ਉਹ ਅਗਲੇ ਨੂੰ ਕਹਿ ਦਾਂਗੇ ਹੁਣ ਸਾਡਾ ਕਿਹੜਾ ਜੂੜ ਪਾ ਕੇ ਰੱਖਿਆ ਵਾ ਸੀ, ਅੰਦਰ ਵਾੜੀ ਸੀ, ਹੁਣ ਕੀ ਪਤਾ ਕਿੱਧਰ ਟੱਪ ਗਈ ਹੁਣ ਦੁਪਹਿਰੇ ਦੱਸੋ।
ਨਾ ਐਂ ਕਹਿਣਾ ਸੌਖਾ ਗਾ, ਤੇਰੀਆਂ ਤਾਂ ਉਹੀ ਜਵਾਕਾਂ ਵਾਲੀਆਂ ਗੱਲਾਂ ਨਾ, ਕਿਵੇਂ ਖਹਿੜਾ ਛਡਾਏਗਾ?
ਉਹ ਹੁਣ ਕੋਈ ਨਾ ਕਿਸੇ ਨਾ ਕਿਸੇ ਮੋਰੀ ਦਾ ਨਿਕਲਣਾ ਹੀ ਪਊਗਾ। ਉਹ ਤਾਂ ਕਰ ਗਈ ਜਿਹੜੀ ਨਹੀਂ ਕਰਨੀ ਸੀ, ਹੁਣ ਕੀ ਪਤਾ ਕਿੱਥੇ ਗਈ ਆ ਦੱਸੋ।
ਕੀ ਪਤਾ ਹੁਣ, ਮੈਨੂੰ ਤਾਂ ਆਪ ਨੂੰ ਟੈਨਸ਼ਨ ਹੋਈ ਪਈ ਹੈਗੀ।
ਦੇਖ ਲੈ ਵੀਰੇ, ਇੱਧਰ ਕਿਤੇ ਹੋਊਗੀ।
ਉਹ ਚੱਲ ਮੈਂ ਠੇਕੇ ਨਹੀਂ ਮਾਰ ਕੇ ਆਉਣਾਗਾ ਗੇੜਾ, ਐ ਨਹੀਂ ਪਤਾ ਠੇਕੇ ਤੇ ਜਾਵੜੀ ਹੋਵੇ ਤੋੜ 'ਚ। ਜਦੋਂ ਮੈਂ ਘਰੇ ਆ ਕੇ ਬੈਠਾ ਉਹ ਤਾਂ ਅੰਦਰ ਚੀਕਾਂ ਮਾਰੀ ਜਾਂਦੀ, ਇੰਨੀ ਛੇਤੀ ਕਿਵੇਂ ਟੱਪ ਗਈ?
ਜਦ
5-7 ਮਿੰਟਾਂ 'ਚ ਹੀ ਹੋ ਗਿਆ ਕੰਮ।
ਹੁਣ ਕੀ ਪਤਾ, ਮੈਂ ਤਾਂ ਲਾਈਟ ਬਾਗੀ ਆ ਕੇ ਇੱਥੇ ਬੈਠ ਗਈ, ਹੁਣ ਮੈਨੂੰ ਕੀ ਪਤਾਗਾ।
ਆ ਫੋਨ ਆਈ ਜਾਂਦਾ, ਐ ਨਹੀਂ ਪਤਾ ਕੋਈ। ਹੈਲੋ, ਹਾਂਜੀ ਠੀਕ ਹੈ ਜੀ, ਠੀਕ ਆ, ਆਉਣਾ। ਚਲੋ ਮੈਂ ਉਹੀ ਗੱਲ ਹੋ ਗਈ, ਠੇਕੇ ਤੇ ਖੜੀ ਆ, ਬਿੰਦਰ ਦਾ ਫੋਨ ਸੀ।
ਜਾ ਭੱਜ ਕੇ ਲੈ ਕੇ ਆ ਉਹਨੂੰ।
ਘੋੜਨਾ ਗੱਲ ਫਿਰ ਮੈਂ।
ਲੈ ਦੇਖ ਲੈ ਮੰਮੀ, ਇਹਨੇ ਜਮੀ ਹੱਦ ਕਰ ਰੱਖੀ ਆ ਕੁੜੀ ਜੀ ਨੇ।
ਨਹੀਂ ਕੀ ਕਰਾਂ ਭੈਣੇ, ਮੈਂ ਤਾਂ ਜੰਮ ਕੇ ਪਛਤਾਈ ਜਾਨੀ ਆ ਵੀ ਕਾਹਨੂੰ ਇਹੋ ਜਿਹੀ ਨੂੰ ਜੰਮਣਾ ਸੀ ਕਲਹਿਣੀ ਨੂੰ ਮੈਂ, ਵੀ ਜਿਹੜੀ ਇੰਨੀ ਬੇਇੱਜ਼ਤੀ ਕਰਾਵੇ।
ਉਹੀ ਤਾਂ ਗੱਲ ਆ। ਪਾਣੀ ਲਿਆ ਕੇ ਦਵਾਂ?
ਜਾ ਲਿਆ ਦੇ ਮੈਨੂੰ ਪਾਣੀ ਘੁੱਟ, ਦਿਮਾਗ ਹੀ ਚੱਕ ਕੇ ਰੱਖਦਾ ਮੇਰਾ।
ਮੰਮੀ।
ਓਹੋ, ਕਿੰਨੀ ਗਰਮ।
ਮੰਮੀ।
ਮਨਿੰਦਰ।
ਕਿਵੇਂ ਹੋ ਮੰਮੀ?
ਠੀਕ ਆ ਪੁੱਤ, ਹੋਰ ਦੱਸ।
ਹੋਰ ਵਧੀਆ ਵਧੀਆ।
ਨਾ ਤੂੰ ਐਂ ਕੱਲੀ ਕਿਵੇਂ ਭੱਜੀ ਆਉਣੀ ਐ?
ਮੇਰੇ ਤਾਂ ਜੀ ਨਹੀਂ ਲੱਗਿਆ, ਮੈਨੂੰ ਤਾਂ ਤੇਰੀ ਬਾਹਲੀ ਯਾਦ ਆਈ ਉੱਥੇ।
ਲੈ ਆ ਕੇ ਜੀ ਨਹੀਂ ਲੱਗਿਆ ਨਾ, ਬੱਸਾਂ ਚੜ੍ਹਦੀ ਪੁੱਤ ਸੋਹਣੀ ਲੱਗਦੀ ਆ। ਤੂੰ ਫੋਨ ਕਰ ਦਿੰਦੀ, ਲਾਡੀ ਤੈਨੂੰ ਲੈ ਕੇ ਆਉਂਦਾ।
ਉਹ ਨਾ ਆ ਤਾਂ ਰਾਜਪਾਲ ਹੀ ਜਾਂਦਾ, ਉਹਨੂੰ ਕੰਮ ਪੈ ਗਿਆ ਕੋਈ, ਉਹ ਮੈਨੂੰ ਕਹਿੰਦਾ ਤੂੰ ਬੱਸ ਚੜ੍ਹ ਜਾ ਇੱਥੋਂ। ਮੈਂ ਆਖਿਆ ਲਾਡੀ ਕੋਈ ਕੰਮ 'ਚ ਹੋਊਗਾ, ਤਾਂ ਨਹੀਂ ਮੈਂ ਫੋਨ ਕੀਤਾ।
ਲੈ ਇੱਥੇ ਲੋਕ ਕੀ ਕਹਿਣਗੇ, ਖਾਨੀ ਕੋਈ ਛੱਡਣ ਨਹੀਂ ਆਇਆ ਤੇ ਖਾਨੀ ਕੋਈ ਲੈਣ ਨਹੀਂ ਗਿਆ, ਕੀ ਕਹਿਣਗੇ?
ਕੁਛ ਨਹੀਂ ਹੁੰਦਾ ਮੰਮੀ, ਤੂੰ ਆਉਣ ਸਾਰ ਹੀ ਲੜਨ ਲੱਗ ਗਈ।
ਨਾ ਲੜਨ ਦੀ ਤਾਂ ਪੁੱਤ ਗੱਲ ਹੀ ਕਰਤੀ ਫਿਰ ਤੂੰ ਲੜਾਈ ਵਾਲੀ, ਹੋਰ ਕੀ ਕਰਾਂ ਫਿਰ ਮੈਂ? ਹੁਣ ਬੁਰਾ ਲੱਗਦਾ ਹੁੰਦਾ, ਨਵਾਂ ਨਵਾਂ ਤੁਹਾਡਾ ਵਿਆਹ ਹੋਇਆ, ਅਗਲਾ ਆਖੂ ਖਾਨੀ ਇਹ ਲੈਣ ਨਹੀਂ ਗਏ ਤਾਂਹੀਓ ਆਪਦੇ ਆਪ ਆ ਗਈ।
ਨਹੀਂ ਨਹੀਂ, ਇਹੋ ਜਿਹੀ ਤਾਂ ਕੀ ਗੱਲ ਹੁਣ, ਜੇ ਕੋਈ ਕਹੂਗਾ ਆਪਾਂ ਕਹਿ ਦਾਂਗੇ ਭਈ ਆਪ ਹੀ ਆ ਗਈ ਮੈਂ ਤਾਂ।
ਚੱਲ ਕੋਈ ਨਹੀਂ, ਹੋਰ ਦੱਸ, ਸਾਰੇ ਤੇਰੀ ਮੰਮੀ ਵਰਗੇ ਠੀਕ ਸੀ, ਰਾਜਪਾਲ ਠੀਕ ਸੀ?
ਹੂੰ, ਬਸ ਠੀਕ ਸੀ ਸਾਰੇ, ਬਹੁਤ ਵਧੀਆ ਸੀ, ਪਰ ਮੇਰਾ ਨਹੀਂ ਉੱਥੇ ਜੀ ਲੱਗਿਆ, ਪਤਾ ਨਹੀਂ ਕੀ ਗੱਲ ਹੋ ਗਈ।
ਨਾ ਕੀ ਗੱਲ, ਪੇਕੀ ਜੀ ਨਹੀਂ ਲੱਗਿਆ?
ਨਾ, ਮੈਨੂੰ ਤਾਂ ਤੇਰੀ ਬਾਹਲੀ ਯਾਦ ਆਈ, ਹੁਣ ਤੇ ਮੈਨੂੰ ਤੇਰੇ ਨਾਲ ਬਾਹਲਾ ਮੋਹ ਪੈ ਗਿਆ ਮੰਮੀ।
ਚਲ ਉਹ ਤਾਂ ਠੀਕ ਹੈ ਪੁੱਤ, ਉਹ ਤਾਂ ਖੁਸ਼ੀ ਦੀ ਗੱਲ ਹੈ, ਆਪਣੀ ਨੂੰਹ ਸੱਸ ਦੀ ਇੰਨੀ ਬਣਦੀ ਆ ਹਨਾ, ਪਰ ਉਹ ਐਡੇ ਮਾਣ ਨਾਲ ਤੈਨੂੰ ਲੈ ਕੇ ਗਏ ਸੀ, ਦੋ ਚਾਰ ਦਿਨ ਲਾ ਲੈਂਦੀ, ਚੱਲ ਉਹਨਾਂ ਦਾ ਵੀ ਮਾਣ ਰਹਿ ਜਾਂਦਾ।
ਚੱਲ ਕੋਈ ਨਾ, ਫੇਰ ਵਗ ਜੂਗੀ ਕਿਸੇ ਦਿਨ।
ਚੱਲ ਕੋਈ ਨਹੀਂ, ਐਂ ਤਾਂ ਆਉਣ ਜਾਣ ਤਾਂ ਲੱਗਿਆ ਹੀ ਰਹਿੰਦਾ ਹੈਗਾ।
ਹੋਰ ਮੈਂ ਸੋਚਿਆ ਨਾ ਮੰਮੀ, ਤੈਨੂੰ ਕੰਮ ਦਾ ਔਖਾ ਹੁੰਦਾ ਹੋਊਗਾ ਕੱਲੀ ਨੂੰ, ਵੀ ਚੱਲ ਜਾ ਕੇ ਮੈਂ ਕੰਮ ਕਾਰ ਕਰਾ ਦੂੰਗੀ ਤੇਰੇ ਨਾਲ।
ਕੰਮ ਤਾਂ ਪੁੱਤ ਮੈਂ ਪਹਿਲਾਂ ਵੀ ਕਰਦੀ ਸੀ ਤੇਰੇ ਵਿਆਹ ਤੋਂ ਵੀ, ਨਵੇਂ ਨਮੇਲੇ ਦਾ ਹੁੰਦਾ, ਚਾਰ ਚਾਰ ਦਿਨ ਉੱਧਰ ਲਾ ਲਏ, ਚਾਰ ਦਿਨ ਇੱਧਰ ਲਾ ਲਏ, ਇੰਨੇ ਨਾਲ ਧੀ ਪੁੱਤ ਦਾ ਜੀ ਲੱਗ ਜਾਂਦਾ। ਨਾਲੇ ਤੂੰ ਕਹਿੰਦੀ ਆ ਮੇਰਾ ਉੱਥੇ ਨਹੀਂ ਲੱਗਿਆ, ਚੱਲ ਭਾਈ ਇਹ ਵੀ ਤੇਰਾ ਹੀ ਘਰ ਹੈ, ਇਹ ਕਿਹੜਾ ਬਗਾਨਾ ਗਾ।
ਮੰਮੀ ਹੁਣ ਸਗੋਂ ਮੇਰਾ ਉੱਥੇ ਨਹੀਂ ਜੀ ਲੱਗਦਾ, ਇੱਥੇ ਮੇਰਾ ਬਾਹਲਾ ਜੀ ਲੱਗਦਾ।
ਚੱਲ ਕੋਈ ਨਹੀਂ ਪੁੱਤ, ਜੀ ਤਾਂ ਆਪਦੇ ਘਰੇ ਵਧੀਆ ਗੱਲ ਲਾਉਣੀ ਆ। ਤਾਂ ਚਾਹ ਦੀ ਘੁੱਟ ਬਣਾਵਾਂ ਮੈਂ?
ਹਾਂ ਮੰਮੀ, ਸੱਚੀ ਮੈਨੂੰ ਤਾਂ ਇੰਨੀ ਯਾਦ ਆਈ ਨਾ ਤੇਰੀ ਚਾਹ ਦੀ, ਇੱਕ ਵਾਰੀ ਚਾਹ ਬਣਾ ਕੇ ਪਿਆ ਦੇ ਆਪਦੇ ਹੱਥਾਂ ਦੀ।
ਕੀ ਆਖੂਗੀ ਤੇਰੀ ਮਾਂ ਹੁਣ, ਮੇਰੇ ਨਾਲੋਂ ਸੱਸ ਚੰਗੀ ਹੋ ਗਈ ਜਿਹੜਾ ਐ ਭੱਜ ਕੇ ਆ ਗਈ।
ਕੁਛ ਨਹੀਂ ਕਹਿੰਦੀ, ਉਹ ਤਾਂ ਸਗੋਂ ਬਾਹਲੀ ਖੁਸ਼ ਹੁੰਦੀ ਵੀ ਇੰਨੀ ਬਣਦੀ ਆਪਣੀ।
ਚੱਲ ਕੋਈ ਨਾ, ਮੈਂ ਚਾਹ ਦੀ ਘੁੱਟ ਬਣਾਉਣੀ ਹੈ, ਚੰਗਾ ਆ ਧਰ ਦੇ ਬੈਗ ਬੂਗ ਅੰਦਰ।
ਤੇ ਲਾਡੀ ਨੀ ਦਿਸਦਾ ਘਰੇ?
ਲਾਡੀ ਦਾ ਪੁੱਤ ਗਿਆ ਵਿਆ ਖੇਤ।
ਅੱਛਾ, ਤੇ ਵੀਰਾ?
ਉਹ ਤੈਨੂੰ ਪਤਾ ਹੀ ਐ, ਪਾ ਕੇ ਅਧੀਆ ਪਊਆ ਟੱਪ ਜਾਂਦਾ ਜੇਬ 'ਚ, ਵੀਰੇ ਨੇ ਕਿੱਧਰ ਜਾਣਾ ਹੋਰ, ਬਹਿ ਗਿਆ ਉਹ ਮਸਟੰਡਿਆਂ ਨਾਲ ਜਾ ਕੇ।
ਨਾ। ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ, ਬਣਾਉਣੀ ਆ।
ਚੱਲ ਮੰਮੀ ਬਣਾ ਦੇ ਚਾਹ ਫਿਰ। ਚੱਲ ਲਾਡੀ ਵੀ ਨਹੀਂ ਘਰੇ ਹੈਗਾ, ਬਾਈ ਵੀ ਨਹੀਂ ਘਰੇ ਹੈਗਾ, ਹੁਣ ਐਂ ਕਰਦੀ ਹਾਂ ਵੀ ਪੱਕਾ ਸ਼ਰਾਬ ਇੱਧਰ ਪਈ ਹੋਊਗੀ, ਆਥਣ ਦਾ ਇੰਤਜ਼ਾਮ ਕਰਦੀ ਹਾਂ, ਬਾਈ ਵਾਲੀ ਦਾਰੂ 'ਚ ਪਾਣੀ ਪਾ ਦੂੰਗੀ ਤੇ ਆਪਦੇ ਜੋਗੀ ਕੱਢ ਲੈਂਦੀ ਹਾਂ। ਨਾਲੇ ਮੰਮੀ ਵੀ ਚਾਹ ਕਰਨ ਲੱਗ ਗਈ, ਇੰਨੇ ਪਹਿਲਾਂ ਮੈਂ ਇਹ ਕੰਮ ਕਰ ਲੈਂਦੀ ਹਾਂ ਆਪਦਾ, ਇਹ ਜ਼ਰੂਰੀ ਆ।